ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਇਸ ਦਾ ਦਿੱਤਾ ਹੋਇਆ ਤੁਹਾਡਾ ਇੱਕ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਬ੍ਰਦਰ ਬਲਜਿੰਦਰ ਸਿੰਘ ਦੀ ਆ। ਉਹਨਾਂ ਨੂੰ ਦਿਮਾਗ ਤੇ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਸੀ, ਜਿਸ ਕਰਕੇ ਉਹਨਾਂ ਦਾ ਬੀਪੀ ਦੋ ਸੌ ਤੋਂ ਵੀ ਉੱਪਰ ਹੋ ਜਾਂਦਾ ਸੀ ਔਰ ਉਹਨਾਂ ਦਾ ਕੰਮ ਵੀ ਨਹੀਂ ਸੀ ਚੱਲਦਾ, ਜਿਸ ਕਰਕੇ ਉਹ ਹੋਰ ਵੀ ਜ਼ਿਆਦਾ ਟੈਨਸ਼ਨ ਵਿੱਚ ਰਹਿੰਦੇ ਸਨ। ਬ੍ਰਦਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਹੁਣ ਉਹਨਾਂ ਦਾ ਕਾਰੋਬਾਰ ਵੀ ਬਹੁਤ ਅੱਛਾ ਚੱਲਣ ਲੱਗਾ, ਉਹਨਾਂ ਦੀ ਟੈਨਸ਼ਨ ਵੀ ਦੂਰ ਹੋ ਗਈ ਅਤੇ ਬੀਪੀ ਵੀ ਨਾਰਮਲ ਰਹਿੰਦਾ ਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਗੋਲਡੀ ਦੀ ਆ। ਉਹਨਾਂ ਦੀ ਬਾਂਹ ਦੇ ਉੱਤੇ ਗਿਲਟੀ ਹੋ ਗਈ ਸੀ। ਉਹਨਾਂ ਦੀ ਮਦਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹਨਾਂ ਦੀ ਗਿਲਟੀ ਗਾਇਬ ਹੋ ਗਈ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਗੁਰਪ੍ਰੀਤ ਦੀ ਆ। ਉਹ ਸਕੂਲ ਨਹੀਂ ਸਨ ਜਾਂਦੇ, ਸਕੂਲ ਜਾਣ ਲੱਗੇ ਬਹੁਤ ਜ਼ਿਆਦਾ ਜ਼ਿੱਦ ਕਰਦੇ ਸਨ। ਉਹਨਾਂ ਦੇ ਪਰਿਵਾਰ ਦੇ ਵੱਲੋਂ ਵਿਸ਼ਵਾਸ ਨਾਲ ਉਹਨਾਂ ਦਾ ਨਾਮ ਲਿਖਵਾਇਆ ਗਿਆ। ਪ੍ਰੇਅਰ ਤੋਂ ਬਾਅਦ ਹੁਣ ਉਹ ਸਕੂਲ ਜਾਣ ਲੱਗੇ ਹਨ ਅਤੇ ਜ਼ਿੱਦ ਨਹੀਂ ਕਰਦੇ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਵਰਤ ਦੀ ਗਵਾਹੀ ਸਿਸਟਰ ਮਨਦੀਪ ਕੌਰ ਦੀ ਆ। ਸਿਸਟਰ ਦੱਸਦੇ ਹਨ ਕਿ ਇਸ ਵਾਰ ਜਦੋਂ ਉਹਨਾਂ ਨੇ ਫਾਸਟਿੰਗ ਕੀਤੀ, ਉਹਨਾਂ ਦਾ ਨੇਚਰ ਬਿਲਕੁਲ ਚੇਂਜ ਹੋ ਗਿਆ। ਪਹਿਲਾਂ ਉਹਨਾਂ ਦਾ ਸੋਚਣ ਸਮਝਣ ਦਾ ਤਰੀਕਾ ਸੰਸਾਰਿਕ ਲੋਕਾਂ ਵਰਗਾ ਸੀ, ਪਰ ਜਦ ਉਹਨਾਂ ਨੇ ਵਰਤ ਦੀ ਪ੍ਰਾਰਥਨਾ, ਸਵੇਰ ਸ਼ਾਮ ਦੀ ਪ੍ਰਾਰਥਨਾ ਨੂੰ ਸੁਣਿਆ, ਵਚਨਾਂ ਨੂੰ ਸੁਣਿਆ ਅਤੇ ਉਹਨਾਂ ਦੇ ਸੋਚਣ ਸਮਝਣ ਦੀ ਸ਼ਕਤੀ ਬਿਲਕੁਲ ਬਦਲ ਗਈ ਅਤੇ ਹੁਣ ਉਹ ਖੁਦਾ ਦੇ ਵਿੱਚ ਬਹੁਤ ਆਨੰਦਿਤ ਰਹਿੰਦੇ ਹਨ। ਉਹਨਾਂ ਦੇ ਹਸਬੈਂਡ ਪਹਿਲਾਂ ਉਹਨਾਂ ਦੀ ਗੱਲ ਨਹੀਂ ਸਨ ਮੰਨਦੇ ਔਰ ਵਰਤ ਦੇ ਵਿੱਚ ਉਹਨਾਂ ਦਾ ਸੁਭਾਅ ਪੂਰੇ ਤਰੀਕੇ ਨਾਲ ਚੇਂਜ ਹੋ ਗਿਆ ਆ।
ਸਿਸਟਰ ਦੱਸਦੇ ਹਨ ਕਿ ਪਹਿਲਾਂ ਉਹਨਾਂ ਦਾ ਮਨ ਬੜਾ ਅਸ਼ਾਂਤ ਰਹਿੰਦਾ ਸੀ, ਕਾਫੀ ਟੈਨਸ਼ਨ ਵਿੱਚ ਅਤੇ ਬੋਝ ਵਿੱਚ ਰਹਿੰਦੇ ਸਨ। ਜਿਸ ਦਿਨ ਤੋਂ ਉਹਨਾਂ ਨੇ ਡੇਲੀ ਪ੍ਰਾਰਥਨਾ ਨੂੰ ਸੁਣਨਾ ਸ਼ੁਰੂ ਕੀਤਾ ਹੈ ਅਤੇ ਵਚਨਾਂ ਦੇ ਦੁਆਰਾ ਉਹਨਾਂ ਨੇ ਆਪਣੇ ਆਪ ਨੂੰ ਬਹੁਤ ਬਦਲਿਆ, ਬਹੁਤ ਹਿੰਮਤ ਨੂੰ ਪਾਇਆ ਔਰ ਇਸ ਪੂਰੀ ਹੀ ਫਾਸਟਿੰਗ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਪਰਮੇਸ਼ਰ ਵਿੱਚ ਹੋਰ ਵੀ ਮਜ਼ਬੂਤੀ ਦੇ ਨਾਲ ਕਾਇਮ ਕੀਤਾ। ਇਹਨਾਂ ਸਾਰੀਆਂ ਗਵਾਹੀਆਂ ਦੇ ਲਈ ਅਸੀਂ ਸਭ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਅੱਜ ਦੇ ਵਚਨ ਦਾ ਇਹ ਜੋ ਅਸੀਂ ਟਾਈਟਲ ਦੇਖਿਆ ਕਿ ਕੀ ਪਰਮੇਸ਼ਰ ਸਾਡੇ ਤੇ ਭਰੋਸਾ ਕਰਦੇ ਆ, ਤਾਂ ਅਸੀਂ ਸਾਰੇ ਹੀ ਖੁਦਾ ਤੇ ਤਾਂ ਭਰੋਸਾ ਕਰਦੇ ਹਾਂ, ਪਰ ਸਵਾਲ ਇਹ ਹੈ ਕਿ ਕੀ ਖੁਦਾ ਸਾਡੇ ਤੇ ਭਰੋਸਾ ਕਰਦਾ ਹੈ? ਸੱਚਮੁੱਚ ਇਹ ਸ਼ਬਦ ਜਿਹੜਾ ਹੈਗਾ ਇਹ ਸਾਡੇ ਲਈ ਅਣਸੁਣਿਆ ਹੋਏਗਾ, ਕਿਉਂਕਿ ਅੱਜ ਤੱਕ ਸਾਨੂੰ ਸਭ ਨੇ ਆਹੀ ਕਿਹਾ ਹੋਏਗਾ ਕਿ ਖੁਦਾ ਤੇ ਭਰੋਸਾ ਕਰੋ, ਖੁਦਾ ਦੇ ਉੱਤੇ ਵਿਸ਼ਵਾਸ ਰੱਖੋ, ਆਪਣਾ ਈਮਾਨ ਰੱਖੋ, ਆਪਣੀ ਨਿਹਚਾ ਨੂੰ ਕਾਇਮ ਕਰੋ। ਪਰ ਸਾਨੂੰ ਅੱਜ ਤੱਕ ਹੋ ਸਕਦਾ ਸ਼ਾਇਦ ਹੀ ਕਿਸੇ ਨੇ ਇਹ ਗੱਲ ਕਹੀ ਹੋਵੇ ਕਿ ਕੀ ਖੁਦਾ ਤੁਹਾਡੇ ਤੇ ਭਰੋਸਾ ਕਰਦਾ, ਜਾਂ ਆਪਣੇ ਆਪ ਨੂੰ ਇਸ ਯੋਗ ਬਣਾਓ ਕਿ ਪਰਮੇਸ਼ਰ ਸਾਡੇ ਤੇ ਭਰੋਸਾ ਕਰੇ। ਤਾਂ ਅਸੀਂ ਜਾਣਦੇ ਹਾਂ ਕਿ ਜਿੰਨਾਂ ਲੋਕਾਂ ਤੇ ਵੀ ਪਰਮੇਸ਼ਰ ਨੇ ਭਰੋਸਾ ਕੀਤਾ, ਸੱਚਮੁੱਚ ਉਹਨਾਂ ਨੇ ਅਦਭੁਤ ਕਾਰਿਆ ਕੀਤੇ। ਹੁਣ ਖੁਦਾ ਨੇ ਉਹਨਾਂ ਤੇ ਭਰੋਸਾ ਨਹੀਂ ਕੀਤਾ ਜਿਹੜੇ ਯੋਗ ਸੀਗੇ, ਪਰ ਖੁਦਾ ਨੇ ਅਯੋਗ ਲੋਕਾਂ ਨੂੰ ਚੁਣਿਆ ਔਰ ਉਹਨਾਂ ਤੇ ਭਰੋਸਾ ਕੀਤਾ ਕਿ ਹਾਂ, ਜੋ ਮੈਂ ਚਾਹੁੰਦਾ ਹਾਂ, ਜੋ ਮੈਂ ਸੋਚਦਾ ਹਾਂ, ਇਹ ਜ਼ਰੂਰ ਕਰਨਗੇ। ਔਰ ਸੱਚਮੁੱਚ ਉਹਨਾਂ ਨੇ ਉਹ ਕੰਮ ਉਸੇ ਹੀ ਰੀਤੀ ਨਾਲ ਕੀਤੇ ਵੀ। ਇਸ ਲਈ ਨਹੀਂ ਕਿ ਉਹ ਗਰਭ ਤੋਂ ਹੀ ਬਹੁਤ ਬਲਵਾਨ ਪੈਦਾ ਹੋਏ ਸੀ, ਜਾਂ ਇਸ ਲਈ ਨਹੀਂ ਕਿ ਉਹ ਪਹਿਲਾਂ ਹੀ ਸਭ ਕੁਝ ਸਿੱਖੇ ਸਿਖਾਏ ਸੀ, ਪਰ ਉਹ ਲੋਕ ਜਿਹੜੇ ਖੁਦ ਅਯੋਗ ਸਮਝਦੇ ਸੀ ਆਪਣੇ ਆਪ ਨੂੰ, ਜਿਨ੍ਹਾਂ ਨੂੰ ਆਪਣੇ ਆਪ ਤੇ ਖੁਦ ਵੀ ਭਰੋਸਾ ਨਹੀਂ ਸੀਗਾ, ਪਰ ਖੁਦਾ ਨੂੰ ਉਹਨਾਂ ਤੇ ਭਰੋਸਾ ਸੀ ਕਿ ਉਹ ਬਿਲਕੁਲ ਇਹ ਕੰਮ ਕਰ ਸਕਦੇ ਆ। ਜਿਨ੍ਹਾਂ ਵਿੱਚੋਂ ਬਹੁਤ ਸਾਰੀਆਂ ਐਗਜ਼ਾਮਪਲ ਨੂੰ ਜਾਣਾਂਗੇ ਔਰ ਸਭ ਤੋਂ ਪਹਿਲਾਂ ਐਗਜ਼ਾਮਪਲ ਹੈਗੀ ਆ ਮੂਸਾ। ਮੂਸਾ ਨਬੀ ਨੂੰ ਜਦ ਖੁਦਾ ਨੇ ਚੁਣਿਆ ਤਾਂ ਉਹ ਖੁਦ ਵੀ ਡਰ ਰਿਹਾ ਸੀ ਕਿ ਮੈਂ ਥਥਲਾ ਕੇ ਬੋਲਦਾ ਆ, ਮੇਰੀ ਜ਼ੁਬਾਨ ਮੋਟੀ ਆ, ਮੈਂ ਨਹੀਂ ਬੋਲ ਸਕਦਾ। ਪਰ ਜਦ ਖੁਦਾ ਨੇ ਉਹਨੂੰ ਵਿਸ਼ਵਾਸ ਦੇ ਨਾਲ ਕਿਹਾ ਕਿ ਮੈਨੂੰ ਤੇਰੇ ਤੇ ਭਰੋਸਾ ਆ ਔਰ ਤੂੰ ਮੇਰੇ ਕੰਮ ਜ਼ਰੂਰ ਕਰੇਗਾ, ਤਾਂ ਸੱਚਮੁੱਚ ਉਹਨੇ ਖੁਦਾ ਦੇ ਅਦਭੁਤ ਕੰਮ ਕੀਤੇ, ਅਣਹੋਣੇ, ਅਣਦੇਖੇ ਅਤੇ ਅਣਸੋਚੇ ਕੰਮਾਂ ਨੂੰ ਕੀਤਾ। ਇਸ ਲਈ ਨਹੀਂ ਕਿਉਂਕਿ ਉਹ ਸ਼ੁਰੂ ਤੋਂ ਹੀ ਤਿਆਰ ਸੀ ਉਹਨਾਂ ਕੰਮਾਂ ਲਈ, ਇਸ ਲਈ ਨਹੀਂ ਕਿਉਂਕਿ ਉਹ ਸ਼ੁਰੂ ਤੋਂ ਹੀ ਉਹ ਕੰਮਾਂ ਨੂੰ ਸਿੱਖਿਆ ਸਿਖਾਇਆ ਸੀ, ਪਰ ਇਸ ਲਈ ਕਿਉਂਕਿ ਖੁਦਾ ਨੂੰ ਉਹਦੇ ਤੇ ਭਰੋਸਾ ਸੀ, ਉਹਦੇ ਉੱਤੇ ਖੁਦਾ ਨੂੰ ਵਿਸ਼ਵਾਸ ਸੀ। ਫਿਰ ਉਹ ਬੰਦਾ ਭਾਵੇਂ ਕਿੰਨੇ ਵੀ ਨਾ ਨੁੱਕਰ ਕਿਉਂ ਨਾ ਕਰੇ, ਖੁਦਾ ਉਹਨੂੰ ਆਪਣੇ ਵਿਸ਼ਵਾਸ ਦੇ ਬੇਸ ਤੇ ਪੂਰਿਆਂ ਕਰ ਲੈਂਦਾ। ਭਾਵ ਇਸ ਗੱਲ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਕਲਾਮ 'ਚ ਲਿਖਿਆ, ਜੋ ਤੁਹਾਡਾ ਵਿਸ਼ਵਾਸ ਆ ਐਸਾ ਹੀ ਤੁਹਾਡੇ ਨਾਲ ਹੋ ਜਾਏਗਾ। ਖੁਦਾ ਨੂੰ ਮੂਸਾ ਤੇ ਵਿਸ਼ਵਾਸ ਸੀ ਕਿ ਉਹ ਕਰ ਲੇਗਾ, ਭਾਵੇਂ ਮੂਸਾ ਨੂੰ ਨਹੀਂ ਸੀ, ਪਰ ਖੁਦਾ ਨੂੰ ਸੀ ਕਿ ਉਹ ਕਰ ਲਵੇਗਾ ਔਰ ਉਹਨੇ ਕਰ ਲਿਆ। ਉਸ ਤੋਂ ਬਾਅਦ ਦਾਊਦ ਬਹੁਤ ਛੋਟੀ ਉਮਰ ਦਾ ਸੀ। ਦਾਊਦ ਨੂੰ ਆਪਣੇ ਆਪ ਤੇ ਭਰੋਸਾ ਭਾਵੇਂ ਨਾ ਹੁੰਦਾ, ਪਰ ਖੁਦਾ ਨੂੰ ਉਹਦੇ ਤੇ ਭਰੋਸਾ ਸੀ ਕਿ ਭਾਵੇਂ ਇਹ ਛੋਟੀ ਉਮਰ ਦਾ ਆ, ਪਰ ਇਹ ਕਰ ਲਵੇਗਾ। ਯੂਨਾਨ ਨਬੀ ਅਸੀਂ ਜਾਣਦੇ ਹਾਂ ਕਿ ਉਹ ਡਰ ਗਿਆ ਸੀਗਾ ਕਿ ਮੈਂ ਨਿਨਵਾਹ ਸ਼ਹਿਰ ਨੂੰ ਨਹੀਂ ਜਾਵਾਂਗਾ, ਪਰ ਖੁਦਾ ਨੂੰ ਉਹਦੇ ਤੇ ਵਿਸ਼ਵਾਸ ਸੀ ਕਿ ਇਹ ਜ਼ਰੂਰ ਕਰੇਗਾ ਔਰ ਸੱਚਮੁੱਚ ਉਹਨੇ ਉਹ ਕੰਮ ਕਰ ਲਿਆ। ਪਤਰਸ ਸੀਗਾ ਜੋ ਉਹ ਡਰ ਜਾਂਦਾ ਸੀਗਾ, ਉਹ ਵਿਚਾਰਾ ਨੀਂਦ ਦੇ ਮਾਰੇ ਵੀ ਪੈ ਜਾਂਦਾ ਸੀਗਾ, ਘਬਰਾ ਵੀ ਜਾਂਦਾ, ਇਨਕਾਰ ਵੀ ਕਰ ਜਾਂਦਾ ਸੀ, ਪਰ ਖੁਦਾ ਨੇ ਉਹਨੂੰ ਚੇਲਾ ਕਿਉਂ ਚੁਣਿਆ ਸੀ? ਕਿਉਂਕਿ ਖੁਦਾ ਨੂੰ ਉਹਦੇ ਤੇ ਵਿਸ਼ਵਾਸ ਸੀ ਔਰ ਉਹਨੇ ਸੱਚਮੁੱਚ ਉਹ ਕੰਮ ਕੀਤੇ। ਪੌਲੁਸ ਜਿਹੜਾ ਕਲੀਸਿਆ ਦਾ ਸਤਾਉਣ ਵਾਲਾ ਸੀਗਾ, ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਇਹ ਕਲੀਸਿਆ ਦਾ ਸਤਾਉਣ ਵਾਲਾ ਆ, ਇਹ ਕਿੱਥੇ ਪਰਮੇਸ਼ਰ ਦਾ ਪ੍ਰਚਾਰ ਕਰੂਗਾ, ਜਦੋਂ ਉਹਨੇ ਸ਼ੁਰੂਆਤ ਹੀ ਕੀਤੀ ਹੋਵੇਗੀ। ਪਰ ਖੁਦਾ ਨੂੰ ਉਹਦੇ ਤੇ ਭਰੋਸਾ ਸੀ ਕਿ ਇਹ ਬਿਲਕੁਲ ਕਰ ਸਕਦਾ ਆ। ਹੁਣ ਇੱਥੋਂ ਸਾਨੂੰ ਪਤਾ ਲੱਗਦਾ ਕਿ ਜਦੋਂ ਸਾਨੂੰ ਜਦੋਂ ਪਰਮੇਸ਼ਰ ਨੂੰ ਕਿਸੇ ਚੀਜ਼ ਤੇ ਭਰੋਸਾ ਸੀ, ਪੂਰਨ ਭਰੋਸਾ ਸੀ, ਅਟਲ, ਤੇ ਉਹਦੇ ਵਿੱਚ ਕੋਈ ਭਰਮ ਨਹੀਂ ਸੀਗਾ, ਕੋਈ ਵੀ ਕਹਿ ਲਓ ਸ਼ੱਕ ਨਹੀਂ ਸੀਗਾ ਕਿ ਪਤਾ ਨਹੀਂ ਮੈਨੂੰ ਚੁਣ ਤਾਂ ਲਿਆ, ਪਤਾ ਨਹੀਂ ਕਰੇਗਾ ਕਿ ਨਹੀਂ ਕਰੇਗਾ। ਪਰ ਖੁਦਾ ਕਹਿੰਦਾ ਸੀ ਤੂੰ ਕਰੇਗਾ, ਮੈਨੂੰ ਵਿਸ਼ਵਾਸ ਆ, ਮੈਂ ਤੈਨੂੰ ਚੁਣਿਆ, ਤੂੰ ਕਰੇਗਾ, ਮੈਂ ਤੈਨੂੰ ਇਸ ਕੰਮ ਲਈ ਚੁਣਿਆ, ਤੂੰ ਇਸ ਕੰਮ ਤੋਂ ਵਾਂਝਾ ਨਹੀਂ ਰਹੂੰਗਾ, ਤੂੰ ਇਹ ਕੰਮ ਕਰੇ ਬਿਨਾਂ ਨਹੀਂ ਰਹਿ ਸਕਦਾ, ਤੂੰ ਇਹ ਕੰਮ ਜ਼ਰੂਰ ਕਰੇਗਾ ਔਰ ਬਿਲਕੁਲ ਤੇਰੇ ਕੰਮ ਸਫਲ ਹੋਣਗੇ। ਤਾਂ ਉਹਨਾਂ ਸਾਰਿਆਂ ਨੂੰ ਹੀ ਜਿਨ੍ਹਾਂ ਨੂੰ ਖੁਦਾ ਨੇ ਅਯੋਗ ਚੁਣਿਆ ਸੀਗਾ, ਜਿਹੜੇ ਆਪਣੇ ਆਪ ਨੂੰ ਅਯੋਗ ਸਮਝਦੇ ਸੀ, ਉਹਨਾਂ ਸਾਰਿਆਂ ਨੇ ਹੀ ਉਹ ਕੰਮ ਕੀਤੇ ਜਿਹੜੇ ਕੰਮ ਕਰਵਾਉਣ ਦਾ ਖੁਦਾ ਨੂੰ ਉਹਨਾਂ ਤੋਂ ਵਿਸ਼ਵਾਸ ਸੀ ਕਿ ਮੈਂ ਇਹਨਾਂ ਤੋਂ ਇਹ ਕੰਮ ਕਰਵਾ ਲਵਾਂਗਾ ਔਰ ਇਹ ਉਹ ਸਾਰੇ ਕੰਮ ਕਰ ਲੈਣਗੇ। ਤਾਂ ਕਲਾਮ ਸਾਨੂੰ ਦੱਸਦਾ ਕਿ ਉਹਨਾਂ ਸਾਰਿਆਂ ਨੇ ਬੜੇ ਖੂਬੀ ਉਸ ਕੰਮ ਨੂੰ ਨਿਭਾ ਲਿਆ, ਬੜੇ ਚੰਗੇ ਤਰੀਕੇ ਨਾਲ ਉਹਨਾਂ ਕੰਮਾਂ ਨੂੰ ਕੀਤਾ, ਈਵਨ ਬੜੇ ਪ੍ਰਸਿੱਧ ਅਤੇ ਅਦਭੁਤ ਤਰੀਕਿਆਂ ਨਾਲ ਕੀਤਾ। ਇਸੇ ਲਈ ਮੈਟਰ ਕਰਦਾ ਕਿ ਸਾਡਾ ਵਿਸ਼ਵਾਸ ਕਿਹੋ ਜਿਹਾ ਆ। ਹੁਣ ਸਾਨੂੰ ਖੁਦਾ ਤੇ ਵਿਸ਼ਵਾਸ ਬੜਾ ਅਧੂਰਾ, ਕੱਚਾ ਪੱਕਾ ਜਿਹਾ ਹੈਗਾ ਆ। ਸਾਨੂੰ ਖੁਦਾ ਤੇ ਵਿਸ਼ਵਾਸ ਓਨਾ ਪੂਰਨ ਨਹੀਂ ਹੈਗਾ, ਪਰ ਖੁਦਾ ਨੂੰ ਸਾਡੇ ਤੇ ਵਿਸ਼ਵਾਸ ਪੂਰਨ ਆ। ਇੱਕ ਐਸੀ ਹੀ ਵਿਸ਼ਵਾਸ ਦੀ ਗਵਾਹੀ ਹੈਗੀ ਆ ਵਚਨ ਦੀ, ਜੋ ਵਚਨ 'ਚੋਂ ਅਸੀਂ ਪੜ੍ਹਦੇ ਹਾਂ। ਉਸ ਤੋਂ ਬਾਅਦ ਦਾ ਵਚਨ ਅੱਗੇ ਕੰਟੀਨਿਊ ਕਰਦੇ ਹਾਂ। ਤਾਂ ਵਚਨ ਸਭ ਤੋਂ ਪਹਿਲਾਂ ਪੜ੍ਹਾਂਗੇ। ਵਚਨ 'ਚ ਲਿਖਿਆ ਅਯੂਬ ਇੱਕ ਦੀ ਛੇ ਤੋਂ ਲੈ ਕੇ ਅੱਠ ਨੰਬਰ ਆਇਤ ਤੱਕ। ਇੱਕ ਦਿਨ ਅਜਿਹਾ ਹੋਇਆ ਕਿ ਪਰਮੇਸ਼ਰ ਦੇ ਦੂਤ ਆਏ ਤਾਂ ਜੋ ਯਹੋਵਾ ਦੇ ਸਨਮੁਖ ਆਪਣੇ ਆਪ ਨੂੰ ਹਾਜ਼ਰ ਕਰਨ। ਤਦ ਸ਼ੈਤਾਨ ਵੀ ਉਹਨਾਂ ਦੇ ਵਿੱਚ ਆਇਆ। ਤਦ ਯਹੋਵਾ ਨੇ ਸ਼ੈਤਾਨ ਨੂੰ ਪੁੱਛਿਆ, ਤੂੰ ਕਿੱਥੋਂ ਆਇਆ ਹੈ? ਸ਼ੈਤਾਨ ਨੇ ਯਹੋਵਾ ਨੂੰ ਉੱਤਰ ਦੇ ਕੇ ਆਖਿਆ, ਧਰਤੀ ਵਿੱਚ ਘੁੰਮ ਫਿਰ ਕੇ ਅਤੇ ਉਸ ਵਿੱਚ ਇੱਧਰ ਉੱਧਰ ਫਿਰਦਾ ਆਇਆ ਹਾਂ। ਤਦ ਯਹੋਵਾ ਨੇ ਸ਼ੈਤਾਨ ਨੂੰ ਆਖਿਆ, ਕੀ ਤੂੰ ਮੇਰੇ ਦਾਸ ਅਯੂਬ ਬਾਰੇ ਆਪਣੇ ਮਨ ਵਿੱਚ ਵਿਚਾਰ ਕੀਤਾ ਹੈ? ਕਿਉਂਕਿ ਸਾਰੀ ਧਰਤੀ ਵਿੱਚ ਉਹਦੇ ਵਰਗਾ ਕੋਈ ਨਹੀਂ। ਉਹ ਖਰਾ ਅਤੇ ਨੇਕ ਮਨੁੱਖ ਹੈ ਜੋ ਪਰਮੇਸ਼ਰ ਤੋਂ ਡਰਦਾ ਅਤੇ ਬੁਰਾਈ ਤੋਂ ਦੂਰ ਰਹਿੰਦਾ ਹੈ। ਹਾਲੇਲੂਇਆ। ਪਰਮੇਸ਼ਰ ਦਾ ਕਲਾਮ ਸਾਨੂੰ ਦੱਸਦਾ ਆ ਕਿ ਸ਼ੈਤਾਨ ਨੇ ਅਯੂਬ ਬਾਰੇ ਨਹੀਂ ਸੀ ਪੁੱਛਿਆ, ਪਰ ਖੁਦਾ ਨੂੰ ਉਹਦੇ ਤੇ ਮਾਣ ਸੀ, ਖੁਦਾ ਨੂੰ ਉਹਦੇ ਤੇ ਪੂਰਾ ਭਰੋਸਾ ਸੀ। ਪਰਮੇਸ਼ਰ ਜਾਣਦਾ ਸੀਗਾ ਕਿ ਸਾਰੀ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ ਹੋ ਜਾਵੇ, ਪਰ ਕਹਿੰਦਾ ਮੇਰਾ ਅਯੂਬ ਜਿਹੜਾ ਧਰਮੀ ਆ। ਕਹਿੰਦਾ ਕਿਉਂਕਿ ਦੇਖੋ ਖੁਦਾ ਨੇ ਆ ਨਹੀਂ ਕਿਹਾ ਕਿ ਧਰਤੀ ਤੇ ਇੱਕ ਮਨੁੱਖ ਆ, ਪਰ ਉਹਨੇ ਕੀ ਲਿਖਿਆ? ਕਹਿੰਦਾ ਸਾਰੀ ਧਰਤੀ ਵਿੱਚ ਉਹਦੇ ਵਰਗਾ ਕੋਈ ਨਹੀਂ। ਹਾਲੇਲੂਇਆ।
ਕਿੰਨੀ ਵੱਡੀ ਗੱਲ ਆ ਇਹ ਕਿ ਖੁਦਾ ਕਿਸੇ ਦੀ ਅਗਵਾਈ ਭਰ ਰਿਹਾ ਆ। ਕਿੰਨੀ ਸੋਹਣੀ ਗੱਲ ਆ। ਔਰ ਅਯੂਬ ਦੇ ਲਈ ਕਿੰਨੇ ਪ੍ਰਾਊਡ ਦੀ ਗੱਲ ਸੀ ਕਿ ਉਹ ਉਹ ਪਰਮੇਸ਼ਰ ਦਾ ਉਸ ਵੇਲੇ ਫੇਵਰੇਟ ਸੀਗਾ। ਬੇਸ਼ੱਕ ਖੁਦਾ ਪੱਖਪਾਤ ਨਹੀਂ ਕਰਦਾ, ਪਰ ਪਰਮੇਸ਼ਰ ਝੂਠ ਵੀ ਤਾਂ ਨਹੀਂ ਨਾ ਬੋਲਦਾ। ਹੁਣ ਉਹ ਐਵੇਂ ਸਾਨੂੰ ਫੋਕੀਆਂ ਫੜਾਂ ਦੇਈ ਜਾਵੇ ਵੀ ਸਾਰੀ ਧਰਤੀ ਤੇ ਮੇਰੇ ਧਰਮੀ ਆ, ਸਾਰੀ ਧਰਤੀ ਵੱਲ ਦੇਖ, ਧਰਤੀ ਭਰੀ ਪਈ ਆ ਧਰਮੀਆਂ ਨਾਲ। ਸ਼ੈਤਾਨ ਵੇਖੇ ਤੇ ਬਾਅਦ ਵਿੱਚ ਉਹ ਚੀਜ਼ਾਂ ਨਿਕਲਣ ਨਾ, ਸਾਡੇ ਵਰਗੇ ਪਹਿਲਾਂ ਹੀ ਡਰਦੇ ਭੱਜੇ ਫਿਰਦੇ ਹੋਣ ਉਹਦੇ ਅੱਗੇ ਅੱਗੇ, ਤੇ ਉੱਥੇ ਫਿਰ ਪਰਮੇਸ਼ਰ ਤਾਂ ਸ਼ਰਮਿੰਦਾ ਹੋਊਗਾ ਤੇ ਨਾਲੇ ਉਹ ਝੂਠਾ ਠਹਿਰੂਗਾ। ਪਰਮੇਸ਼ਰ ਪ੍ਰੇਮ ਹਰ ਇੱਕ ਨੂੰ ਕਰਦਾ, ਪਰ ਉਹ ਸੱਚ ਜ਼ਰੂਰ ਬੋਲਦਾ ਆ। ਪਰਮੇਸ਼ਰ ਦਾ ਪ੍ਰੇਮ ਹਰ ਇੱਕ ਨਾਲ ਆ, ਪਰ ਪਰਮੇਸ਼ਰ ਦੇ ਨਾਲ ਪ੍ਰੇਮ ਥੋੜ੍ਹਿਆਂ ਦਾ ਆ। ਤੇ ਜਿਹਦਾ ਹੈਗਾ ਸੀ, ਖੁਦਾ ਨੇ ਉਹਨੂੰ ਬੜੇ ਮਾਣ ਦੇ ਨਾਲ ਪ੍ਰੈਜ਼ੈਂਟ ਕੀਤਾ। ਕਹਿੰਦਾ ਕਿ ਤੂੰ ਧਰਤੀ ਤੇ ਘੁੰਮਦਾ ਫਿਰਦਾ ਤਾਂ ਆਇਆ ਆ, ਪਰ ਕੀ ਤੂੰ ਮੇਰੇ ਦਾਸ ਅਯੂਬ ਵੱਲ ਵੇਖਿਆ? ਕਹਿੰਦਾ ਸਾਰੀ ਧਰਤੀ ਤੇ ਉਹਦੇ ਵਰਗਾ ਕੋਈ ਨਹੀਂ ਹੈਗਾ। ਕਹਿੰਦਾ ਉਹ ਖਰਾ ਅਤੇ ਨੇਕ ਮਨੁੱਖ ਆ, ਜੋ ਪਰਮੇਸ਼ਰ ਤੋਂ ਡਰਦਾ ਅਤੇ ਬੁਰਾਈ ਤੋਂ ਦੂਰ ਰਹਿੰਦਾ ਆ। ਖੁਦਾ ਨੂੰ ਉਹਦੇ ਤੇ ਭਰੋਸਾ ਸੀ, ਔਰ ਖੁਦਾ ਨੂੰ ਐਸਾ ਭਰੋਸਾ ਸੀ ਕਿ ਉਹਨੂੰ ਠੋਕਰ ਲਾਉਣ ਨੂੰ ਬਹੁਤ ਆਏ, ਉਹਦੇ ਕੰਨਾਂ 'ਚ ਕੁੜਕੁੜਾਉਣ ਨੂੰ ਬਹੁਤ ਆਏ। ਸੰਸਾਰ ਨੇ ਉਹਨੂੰ ਬੋਲੀਆਂ ਮਾਰੀਆਂ ਹੋ ਗਈਆਂ। ਕਿ ਸਾਨੂੰ ਲੱਗਦਾ ਕਿ ਸੰਸਾਰ ਉਸ ਵੇਲੇ ਦਾ ਬੜਾ ਚੰਗਾ ਸੀਗਾ ਕਿ ਇੱਕ ਰਾਜੇ ਨੂੰ, ਇੱਕ ਬੇਹੱਦ ਅਮੀਰ ਰਾਜੇ ਨੂੰ ਜਦ ਉਹਨਾਂ ਨੇ ਭੀਖ ਮੰਗਦੇ ਵੇਖਿਆ ਹੋਊਗਾ ਤਾਂ ਉਹਨੂੰ ਕੁਛ ਬੋਲਿਆ ਨਹੀਂ ਹੋਊਗਾ? ਅਗਰ ਇੰਨੇ ਹੀ ਲੋਕ ਉਸ ਵੇਲੇ ਦੇ ਚੰਗੇ ਹੁੰਦੇ, ਫਿਰ ਉਹਨੂੰ ਰੂੜੀ ਤੇ ਨਾ ਰਹਿਣ ਦਿੰਦੇ, ਉਹਨੂੰ ਘਰ ਆਪਣੇ ਲੈ ਜਾਂਦੇ ਕਿ ਇੱਕ ਰਾਜਾ ਆ, ਬੜੇ ਚੰਗੇ ਲੋਕ ਸੀ ਉਸ ਵੇਲੇ ਦੇ, ਤਾਂ ਉਹਨਾਂ ਨੇ ਚੱਕਿਆ ਉਹਨੂੰ ਆਪਣੇ ਘਰ ਲੈ ਕੇ ਤੇ ਬੜੀ ਅੱਛੀ ਜ਼ਿੰਦਗੀ ਦਿੱਤੀ। ਚਲੋ ਬਹੁਤ ਅੱਛੀ ਨਹੀਂ ਤਾਂ ਜਿਹੋ ਜਿਹੀ ਆਪ ਜੀ ਰਹੇ ਸੀ ਉਹੋ ਜਿਹੀ ਦਿੱਤੀ। ਜਦੋਂ ਇੱਕ ਬਹੁਤ ਉਸ ਦੇਸ਼ ਦਾ ਅੱਛਾ ਪ੍ਰਬੰਧ ਕਰਨ ਵਾਲਾ ਬਹੁਤ ਅਮੀਰ ਰਾਜਾ ਰੂੜੀ ਤੇ ਆਪਣੇ ਕੋਹੜ ਦੇ ਮਾਰਾ ਬੈਠਾ ਰਿਹਾ, ਕਿੰਨਾ ਸਮਾਂ ਹੀ ਬੈਠਾ ਰਿਹਾ, ਉਹਦੇ ਸਾਲਾਂ ਦਾ ਕੁਝ ਖਾਸ ਵਰਣਨ ਨਹੀਂ ਹੈਗਾ ਬਾਈਬਲ ਦੇ ਵਿੱਚ ਕਿ ਕਿੰਨੇ ਸਾਲ ਉਹ ਰਿਹਾ, ਪਰ ਉਹ ਬਹੁਤ ਸਮਾਂ ਰਿਹਾ। ਕਿਉਂਕਿ ਅਸੀਂ ਜਾਣਦੇ ਹਾਂ ਕਿ ਸਰੀਰ ਨੂੰ ਕੋਹੜ ਲੱਗਣਾ, ਉਹਦਾ ਮਾਸ ਗਲਣਾ, ਔਰ ਇੰਨਾ ਕੁ ਗਲਣਾ ਕਿ ਥੱਲੋਂ ਹੱਡੀ ਦਿਖਣ ਲੱਗ ਜਾਵੇ, ਇਹ ਚੀਜ਼ ਨਾ ਤਾਂ ਇੱਕ ਸਾਲ 'ਚ ਹੁੰਦੀ ਹੈ, ਨਾ ਦੋ ਸਾਲ 'ਚ ਹੁੰਦੀ ਹੈ, ਇਹਨੂੰ ਬਹੁਤ ਸਮਾਂ ਲੱਗਦਾ। ਤਾਂ ਬਹੁਤ ਸਮਾਂ ਉਹ ਰੂੜੀ ਤੇ ਇੱਕ ਕੰਗਾਲ ਬਣ ਕੇ ਬੈਠਾ ਰਿਹਾ, ਉਹਦੀਆਂ ਹੱਡੀਆਂ ਦਿਖਣ ਲੱਗ ਪਈਆਂ, ਉਹਦਾ ਮਾਸ ਗਲ ਗਿਆ ਉੱਤੋਂ। ਅਗਰ ਉਸ ਵੇਲੇ ਦੇ ਲੋਕ ਬਹੁਤ ਚੰਗੇ ਹੁੰਦੇ ਤਾਂ ਉਹਨੂੰ ਆਪਣੇ ਘਰ ਲੈ ਜਾਂਦੇ। ਇਹ ਗੱਲ ਕਹਿਣ ਦਾ ਮਤਲਬ ਆਹ ਸੀਗਾ ਕਿ ਇੱਕ ਬਹੁਤ ਅਮੀਰ ਰਾਜਾ ਜਿਹੜਾ ਰੂੜੀ ਤੇ ਬੈਠਾ, ਭਾਵ ਕਿਤੇ ਵੀ ਬੈਠਾ ਸੀ, ਕਿਹਾ ਜਾਂਦਾ ਰੂੜੀ ਤੇ ਬੈਠਾ, ਕੋਈ ਮੰਦਰ ਦੇ ਬਾਹਰ ਬੈਠਾ ਕਹਿ ਰਿਹਾ ਆ, ਜਿੱਥੇ ਵੀ ਬੈਠਾ ਸੀ ਉਹ, ਤਾਂ ਉਹ ਉਹ ਕੀ ਕਰ ਰਿਹਾ ਸੀ? ਭੀਖ ਮੰਗ ਰਿਹਾ ਸੀ। ਤਾਂ ਜੇ ਲੋਕ ਉਹਨੂੰ ਆਪਣੇ ਘਰ ਨਹੀਂ ਲਗਾਏ ਤਾਂ ਲੋਕਾਂ ਦਾ ਉਹਦੇ ਨਾਲ ਬਹੁਤਾ ਪ੍ਰੇਮ ਵੀ ਨਹੀਂ ਹੋਊਗਾ। ਜੇ ਲੋਕਾਂ ਦਾ ਉਹਦੇ ਨਾਲ ਪ੍ਰੇਮ ਨਹੀਂ ਹੋਊਗਾ ਤਾਂ ਲੋਕ ਉਹਨੂੰ ਠੱਠਾ ਤਾਂ ਜ਼ਰੂਰ ਕਰਦੇ ਹੋਣਗੇ, ਕਿਉਂਕਿ ਭਲੇ ਮਨੁੱਖ ਹੁੰਦੇ ਤਾਂ ਉਹਨੂੰ ਘਰੇ ਲੈ ਜਾਂਦੇ। ਇਹਦਾ ਮਤਲਬ ਉਹ ਸਾਡੇ ਵਰਗੇ ਹੀ ਸੀਗੇ ਜਿਹੜੇ ਬੁਰੇ ਨੂੰ ਵੇਖ ਕੇ, ਹੋ ਸਕਦਾ ਉਹ ਉਹਦੇ ਚੋਂ ਸਮੈਲ ਆਉਂਦੀ ਸੀ, ਲੋਕ ਉਹਨੂੰ ਵੇਖ ਕੇ ਮੂੰਹ ਤੇ ਕੱਪੜਾ ਰੱਖ ਕੇ ਲੰਘਦੇ ਹੋਣ। ਉਸ ਵੇਲੇ ਅਯੂਬ ਤੇ ਕੀ ਬੀਤਦੀ ਹੋਵੇਗੀ ਕਿ ਪਰਮੇਸ਼ਰ, ਅੱਜ ਮੈਂ ਇੱਕ ਬਹੁਤ ਸੁੰਦਰ ਔਰ ਅਮੀਰ ਅਤੇ ਬਹੁਤ ਪ੍ਰਸਿੱਧ ਰਾਜਾ ਸੀ ਤੇ ਅੱਜ ਮੈਨੂੰ ਵੇਖ ਕੇ ਲੋਕ ਮੂੰਹ ਤੇ ਕੱਪੜਾ ਰੱਖ ਕੇ ਲੰਘਦੇ ਆ। ਹੋ ਸਕਦਾ ਲੋਕ ਉਹਨੂੰ ਦੇਖ ਕੇ ਸਾਈਡ ਬਦਲ ਜਾਂਦੇ ਹੋਣ, ਉਸ ਵੇਲੇ ਉਹਦੇ ਦਿਲ ਤੇ ਕੀ ਬੀਤਦੀ ਹੋਏਗੀ। ਹੋ ਸਕਦਾ ਲੋਕ ਉਹਨੂੰ ਠੱਠਾ ਕਰ ਜਾਂਦੇ ਹੋਣ, ਕੀ ਬੀਤੀ ਹੋਏਗੀ ਉਹਦੇ ਸਿਰ ਤੇ।
ਔਰ ਹੋ ਸਕਦਾ ਕਈ ਵਾਰੀ ਜਿੱਦਾਂ ਅਸੀਂ ਵੇਖਦੇ ਹਾਂ ਵੀ ਕਈ ਭੀਖ ਮੰਗਣ ਵਾਲਿਆਂ ਨਾਲ ਲੋਕ ਬੜਾ ਮਖੌਲ ਵੀ ਕਰਦੇ, ਹੋ ਸਕਦਾ ਉਹਨੂੰ ਪੈਸੇ ਦੇਣ ਲੱਗਿਆ ਵੀ ਕੋਈ ਠੱਠਾ ਮਖੌਲ ਜਾਂ ਕੋਈ ਤੁੱਛ ਸ਼ਬਦ ਬੋਲ ਜਾਂਦੇ ਹੋਣ, ਜਾਂ ਹੋ ਸਕਦਾ ਜਿਨ੍ਹਾਂ ਦੀ ਸੋਚ ਅਯੂਬ ਬਾਰੇ ਚੰਗੀ ਨਾ ਹੋਵੇ ਉਹਨੂੰ ਕਿੰਨਾ ਕੁ ਹੀ ਬੁਰਾ ਭਲਾ ਬੋਲ ਕੇ ਜਾਂਦੇ ਹੋਣ। ਇਹ ਤਾਂ ਨਹੀਂ ਨਾ ਅਸੀਂ ਕਹਿ ਸਕਦੇ ਵੀ ਉਹ ਸਿਰਫ ਰੂੜੀ ਤੇ ਬੈਠਾ ਸੀਗਾ ਜਾਂ ਜਿੱਥੇ ਵੀ ਕੋਹੜ ਦੇ ਮਾਰੇ ਉਹ ਬੈਠਾ ਸੀ ਔਰ ਉਹਨੂੰ ਬੜੇ ਆਰਾਮ ਨਾਲ ਰੋਟੀ ਪਾਣੀ ਮਿਲਦਾ ਸੀ, ਫਿਰ ਵੀ ਉਹ ਐਸ਼ ਆਰਾਮ ਦੀ ਜ਼ਿੰਦਗੀ ਜੀ ਰਿਹਾ ਸੀਗਾ। ਠੱਠਾ ਉਹਨੂੰ ਵੀ ਹੁੰਦੇ ਹੋਣਗੇ, ਠੋਕਰਾਂ ਉਹਨੂੰ ਵੀ ਲਾਈਆਂ ਹੋਣੀਆਂ ਲੋਕਾਂ ਨੇ, ਪਤਾ ਨਹੀਂ ਕਈਆਂ ਨੇ ਉਹਨੂੰ ਕੁੱਟਿਆ ਮਾਰਿਆ ਵੀ ਹੋ ਸਕਦਾ, ਹੋ ਸਕਦਾ ਕਈਆਂ ਨੇ ਉਹਨੂੰ ਠੁੱਡਾਂ ਵੀ ਮਾਰੀਆਂ ਹੋਣ, ਹੋ ਸਕਦਾ ਕਈਆਂ ਨੇ ਉਹਨੂੰ ਰੋਟੀ ਵੱਲੋਂ ਤਰਸਾਇਆ ਵੀ ਹੋਵੇ, ਉਹਨੂੰ ਪੈਸੇ ਦੇ ਕੇ ਉਹਨੂੰ ਦਿਖਾ ਕੇ ਲੈ ਵੀ ਗਏ ਹੋਣ, ਹੋ ਸਕਦਾ ਕਿ ਉਹਦੇ ਆਪਣੇ ਹੀ ਉਹਨੂੰ ਫਿਟਕਾਰਾਂ ਮਾਰਦੇ ਹੋਣ ਕਿ ਕਿਉਂ ਜਦੋਂ ਤੂੰ ਰਾਜਾ ਸੀ ਉਦੋਂ ਸਾਨੂੰ ਕੁਛ ਨਹੀਂ ਜਾਣਦਾ ਸੀ, ਸਾਨੂੰ ਤੂੰ ਮਿਲਦਾ ਨਹੀਂ ਸੀ। ਮਤਲਬ ਐਸਾ ਹੈ ਨਹੀਂ ਸੀਗਾ, ਜਸਟ ਫੋਰ ਐਗਜ਼ਾਮਪਲ ਗੱਲ ਕਰ ਰਹੇ ਹੈਗੇ ਕਿ ਜਿੰਨੀ ਦੁਨੀਆ ਬੁਰੀ ਆ ਨਾ, ਦੁਨੀਆ ਉਦੋਂ ਸਾਰੇ ਬਦਲੇ ਲੈ ਲੈਂਦੀ ਜਦੋਂ ਅਸੀਂ ਕਮਜ਼ੋਰ ਹੋ ਜਾਂਦੇ। ਤਾਂ ਪਤਾ ਨਹੀਂ ਉਹਦੇ ਤੋਂ ਕਿੰਨਿਆਂ ਨੇ ਹੀ ਕਿੰਨੇ ਹੀ ਤਰੀਕਿਆਂ ਨਾਲ ਬਦਲੇ ਲਏ ਹੋਣਗੇ ਕਹਿ ਕਹਿ ਕੇ ਕਿ ਤੂੰ ਰਾਜਾ ਸੀ, ਅੱਜ ਤੂੰ ਸਾਥੋਂ ਮੰਗਣ ਵਾਲਾ ਹੋ ਗਿਆ। ਮਤਲਬ ਉਹਨੂੰ ਕਿੰਨੇ ਤਾਨੇ, ਕਿੰਨੇ ਮਿਹਣੇ, ਕਿੰਨੀਆਂ ਫਿਟਕਾਰਾਂ ਲੋਕਾਂ ਨੇ ਮਾਰੀਆਂ ਹੋ ਗਈਆਂ, ਪਰ ਵੇਖੋ ਉਹਦੀ ਧਾਰਮਿਕਤਾ ਜਿਹੜੀ, ਉਹ ਡੋਲਿਆ ਨਹੀਂ, ਉਹ ਡੋਲਿਆ ਨਹੀਂ। ਔਰ ਧੰਨ, ਸਭ ਤੋਂ ਧੰਨ ਗੱਲ ਕੀ ਹੈਗੀ ਆ ਕਿ ਪਰਮੇਸ਼ਰ ਉਹਦੀ ਅਗਵਾਈ ਦੇ ਰਿਹਾ। ਸਭ ਤੋਂ ਉੱਤਮ ਅੱਜ ਦੇ ਇਸ ਵਚਨ ਦੇ ਪੂਰੇ ਟਾਈਟਲ ਦੇ ਵਿੱਚ ਜੋ ਅਸੀਂ ਪੜ੍ਹਿਆ ਕਿ ਕੀ ਯਹੋਵਾ ਨੂੰ, ਪਰਮੇਸ਼ਰ ਨੂੰ ਸਾਡੇ ਤੇ ਭਰੋਸਾ ਹੈ, ਤਾਂ ਵੇਖੋ ਅਯੂਬ ਕਿੰਨਾ ਖੁਸ਼ ਨਸੀਬ ਸੀ। ਮੈਂ ਕਹੂੰਗੀ ਦੁਨੀਆ ਦਾ ਸਭ ਤੋਂ ਖੁਸ਼ ਨਸੀਬ ਪਰਸਨ ਸੀ ਉਹ ਜਿਹਦੇ ਤੇ ਯਹੋਵਾ ਨੂੰ ਭਰੋਸਾ ਸੀ। ਪਰ ਉਹ ਭਰੋਸਾ ਉਹਨੂੰ ਨਾ ਤਾਂ ਫ੍ਰੀ ਫੰਡ 'ਚ ਮਿਲਿਆ ਸੀਗਾ, ਨਾ ਪਰਮੇਸ਼ਰ ਨੇ ਉਹਦੇ ਨਾਲ ਪਾਰਸ਼ੈਲਿਟੀ ਕੀਤੀ ਕਿ ਬਸ ਉਹਦੇ ਨਾਲ ਮਤਲਬ ਸਾਡੇ ਨਾਲ ਉਹ ਘਿਰਣਾ ਕਰਦਾ ਰਿਹਾ ਤੇ ਉਹਦੇ ਇਕੱਲੇ ਤੇ ਮਾਣ ਕਰਦਾ ਰਿਹਾ। ਉਹਦੇ ਅੰਦਰ ਕੁਛ ਸੀ ਜਿਸ ਕਰਕੇ ਖੁਦਾ ਉਹਦੇ ਤੇ ਮਾਣ ਕਰਦਾ ਸੀ। ਐਵੇਂ ਹੀ ਨਹੀਂ ਖੁਦਾ ਉਹਨੂੰ ਮਾਣ ਕਰਦਾ ਸੀਗਾ ਕਿ ਬਸ ਸ਼ੈਤਾਨ ਨੂੰ ਦਿਖਾਉਣ ਦੇ ਲਈ ਉਹਦੇ ਤੇ ਮਾਣ ਕਰੀ ਜਾਂਦਾ ਸੀ, ਪਰ ਉਹਦੇ ਅੰਦਰ ਵਾਕਈ ਉਹ ਵਫਾਦਾਰੀ ਸੀਗੀ, ਵਾਕਈ ਉਹਦੇ ਅੰਦਰ ਪਰਮੇਸ਼ਰ ਨੂੰ ਲੈ ਕੇ ਉਹ ਪ੍ਰੇਮ ਹੈਗਾ ਸੀ। ਉਹ ਉਹਨੇ ਨਾ ਤਾਂ ਅਮੀਰੀ 'ਚ ਖੁਦਾ ਨੂੰ ਪੱਲਾ ਛੱਡਿਆ ਤੇ ਨਾ ਹੀ ਗਰੀਬੀ 'ਚ ਖੁਦਾ ਦਾ ਪੱਲਾ ਛੱਡਿਆ। ਨਾ ਉਹਨੇ ਅਮੀਰੀ 'ਚ ਹੰਕਾਰ ਕੀਤਾ ਤੇ ਨਾ ਉਹਨੇ ਗਰੀਬੀ ਦੇ ਵਿੱਚ ਖੁਦਾ ਨੂੰ ਮਿਹਣੇ ਮਾਰੇ। ਨਾ ਉਹਨੇ ਅਮੀਰੀ ਦੇ ਵਿੱਚ ਖੁਦਾ ਦੇ ਨਾਮ ਨੂੰ ਤੁੱਛ ਜਾਣਿਆ, ਨਾ ਖੁਦਾ ਨੂੰ ਠੱਠਿਆਂ 'ਚ ਉਡਾਇਆ, ਨਾ ਉਹਨੇ ਆਪਣੀ ਅਮੀਰੀ ਦਾ ਗਲਤ ਫਾਇਦਾ ਉਠਾਇਆ ਤੇ ਨਾ ਹੀ ਉਹਨੇ ਗਰੀਬੀ ਦੇ ਵਿੱਚ ਪਰਮੇਸ਼ਰ ਨੂੰ ਗਾਲਾਂ ਕੱਢੀਆਂ। ਜਿਹੋ ਜਿਹਾ ਉਹ ਅਮੀਰ ਸੀ, ਉਹੋ ਜਿਹਾ ਹੀ ਉਹ ਗਰੀਬ ਸੀ। ਜਿੰਨਾ ਪ੍ਰੇਮ ਉਹ ਅਮੀਰ ਹੋਇਆ ਖੁਦਾ ਨੂੰ ਕਰਦਾ ਸੀ, ਓਨਾ ਹੀ ਪ੍ਰੇਮ ਉਹ ਗਰੀਬ ਹੋਇਆ ਵੀ ਖੁਦਾ ਨੂੰ ਕਰਦਾ ਸੀ। ਇਸ ਲਈ ਕਲਾਮ ਸਾਨੂੰ ਦੱਸਦਾ ਆ ਕਿ ਯਹੋਵਾ ਨੂੰ ਉਹਦੇ ਤੇ ਭਰੋਸਾ ਸੀ। ਤਾਂ ਅੱਜ ਅਸੀਂ ਇਸ ਵਚਨ ਤੋਂ ਆਹ ਸਿੱਖਣਾ ਆ ਕਿ ਅਸੀਂ ਖੁਦਾ ਤੇ ਭਰੋਸਾ ਕਰਦੇ ਹਾਂ, ਇਹ ਬੜੀ ਆਮ ਜਿਹੀ ਗੱਲ ਆ, ਕਿਉਂਕਿ ਸਾਨੂੰ ਉਹਦੇ ਤੱਕ ਮਤਲਬ ਆ।
ਪਰ ਕਿੰਨਾ ਭਲਾ ਹੋਵੇ ਜੇ ਖੁਦਾ ਸਾਡੇ ਤੇ ਭਰੋਸਾ ਕਰੇ। ਅੱਜ ਅਸੀਂ ਖੁਦਾ ਦੇ ਨਾਮ ਨੂੰ ਲੈਂਦੇ ਹਾਂ, ਅੱਜ ਅਸੀਂ ਕਹਿੰਦੇ ਵੀ ਹਾਂ ਸਾਡਾ ਪਰਮੇਸ਼ਰ, ਅਸੀਂ ਉਹ ਤੋਂ ਬਹੁਤ ਖੁਸ਼ ਹਾਂ, ਅਸੀਂ ਉਹ ਤੋਂ ਬੜੇ ਪ੍ਰਸੰਨ ਹਾਂ। ਪਰ ਕਿੰਨਾ ਭਲਾ ਹੋਵੇ ਜਦ ਖੁਦਾ ਕਵੇ ਕਿ ਇਹ ਮੇਰੀ ਬੇਟੀ, ਇਹ ਮੇਰਾ ਬੇਟਾ ਆ ਜਿਹਦੇ ਤੋਂ ਮੈਂ ਬਹੁਤ ਪ੍ਰਸੰਨ ਆ, ਮੇਰਾ ਆਤਮਾ ਇਹ ਤੋਂ ਬਹੁਤ ਆਨੰਦਿਤ ਆ, ਇਹ ਮੈਨੂੰ ਖੁਸ਼ ਕਰਦਾ ਆ, ਇਹਦੇ ਵਚਨ, ਇਹਦੀਆਂ ਗੱਲਾਂ, ਇਹਦਾ ਚਾਲ ਚੱਲਣ ਮੈਨੂੰ ਪਸੰਦ ਆ, ਇਹਦਾ ਧੀਰਜ ਮੈਨੂੰ ਪਸੰਦ ਆ, ਇਹਦਾ ਸਬਰ ਮੈਨੂੰ ਪਸੰਦ ਆ, ਇਹ ਜੋ ਮੇਰੇ ਤੇ ਭਰੋਸਾ ਰੱਖਦਾ ਆ ਮੈਨੂੰ ਇਹ ਪਸੰਦ ਆ, ਇਹ ਜੋ ਮੈਨੂੰ ਛੱਡਦਾ ਔਰ ਤਿਆਗਦਾ ਨਹੀਂ ਆ ਮੈਨੂੰ ਇਹ ਪਸੰਦ ਆ, ਭਾਵੇਂ ਇਹ ਗਰੀਬੀ 'ਚ ਹੋਵੇ ਭਾਵੇਂ ਅਮੀਰੀ 'ਚ ਹੋਵੇ, ਇਹ ਮੈਨੂੰ ਪਸੰਦ ਆ। ਲੋਕ ਸਾਨੂੰ ਪਸੰਦ ਕਰਨ ਨਾ ਕਰਨ, ਸੰਚਾ ਸੰਸਾਰ ਪੂਰਾ ਸੰਸਾਰ ਦੁਨੀਆ ਨਾਲ ਭਰਿਆ ਪਿਆ ਆ, ਪਰ ਇੱਕ ਦੁਨੀਆ ਦੇ ਕੋਨੇ 'ਚ ਤੁਸੀਂ ਜਾਓ ਔਰ ਇੱਕ ਜਗ੍ਹਾ ਖੜ੍ਹੇ ਹੋ ਕੇ ਕਹੋ ਕਿ ਮੈਨੂੰ ਕੌਣ ਪਸੰਦ ਕਰਦਾ, ਤੇ ਸ਼ਾਇਦ ਤੁਹਾਡੇ ਮਾਂ-ਬਾਪ ਤੋਂ ਬਾਅਦ ਤੁਹਾਨੂੰ ਕੋਈ ਤੀਜਾ ਬੰਦਾ ਪਸੰਦ ਨਾ ਕਰੇ। ਕੋਈ ਹੋਣਗੇ ਜਿਨ੍ਹਾਂ ਨੂੰ ਤੁਹਾਡੇ ਤੱਕ ਕੋਈ ਲਾਲਚ ਮਤਲਬ ਹੋਊਗਾ, ਕੋਈ ਹੋਊਗਾ, ਮਤਲਬ ਅਗਰ ਕੁੱਲ ਮਿਲਾ ਕੇ ਦੇਖੀਏ ਦੁਨੀਆ 'ਚ ਅਗਰ ਸੌ ਬੰਦਾ ਸਾਨੂੰ ਪਸੰਦ ਕਰਦਾ ਨਾ, ਤਾਂ ਹਜ਼ਾਰ ਬੰਦਾ ਸਾਨੂੰ ਨਾ ਪਸੰਦ ਕਰਨ ਵਾਲਾ ਹੋਊਗਾ। ਅਗਰ ਸਪੋਜ਼ ਕਰੋ ਇੱਕ ਇੱਕ ਪੋਪੂਲਰ ਫਿਲਮ ਸਟਾਰ ਲਗਾ ਲਓ, ਉਹਨੂੰ ਵੀ ਲੋਕ ਓਨਾ ਚਿਰ ਪਸੰਦ ਕਰਨਗੇ ਜਦ ਤੱਕ ਉਹਦੀਆਂ ਖਬਰਾਂ ਅੱਛੀਆਂ ਆ ਰਹੀਆਂ। ਜਿੱਦੇ ਉਹਦੀ ਖਬਰ ਬੁਰੀ ਆ ਗਈ, ਉਹਦੇ ਸਾਰੇ ਉਹਨੂੰ ਗਾਲਾਂ ਕੱਢ ਦੇਣਗੇ। ਉਸੇ ਤਰ੍ਹਾਂ ਦੁਨੀਆ 'ਚ ਕਿੰਨੇ ਵੀ ਫੇਮਸ ਹੋ ਜਾਓ, ਲੋਕ ਸਾਨੂੰ ਕਿੰਨਾ ਵੀ ਪਸੰਦ ਕਰ ਲੈਣ, ਭਾਵੇਂ ਇਸ ਦੁਨੀਆ ਦੇ ਲੱਖਾਂ ਕਰੋੜਾਂ ਹੀ ਲੋਕ ਸਾਨੂੰ ਪਸੰਦ ਕਰਨ ਲੱਗ ਜਾਣ, ਸਾਨੂੰ ਕੀ ਲਾਭ? ਕਲਾਮ 'ਚ ਲਿਖਿਆ ਕਿ ਮਨੁੱਖ ਨੂੰ ਕੀ ਲਾਭ ਜੋ ਉਹ ਸਾਰੀ ਦੁਨੀਆ ਨੂੰ ਕਮਾ ਲਵੇ ਪਰ ਪਰਮੇਸ਼ਰ ਦੇ ਰਾਜ ਨੂੰ ਗਵਾ ਦੇਵੇ। ਅਸੀਂ ਕੀ ਲੈਣਾ ਐਸੇ ਪਪੂਲਰ ਹੋ ਕੇ ਜਿਹਦੇ 'ਚ ਲੋਕ ਸਾਨੂੰ ਪਸੰਦ ਕਰਨ ਪਰ ਖੁਦਾ ਨਹੀਂ। ਅਸੀਂ ਆਪਣੇ ਚਾਲ ਚੱਲਣ ਨੂੰ ਐਸਾ ਕਿਉਂ ਬਣਾਈਏ ਕਿ ਪਰਮੇਸ਼ਰ ਨੂੰ ਸਾਥੋਂ ਮਾਣ ਨਾ ਹੋਵੇ ਪਰ ਲੋਕ ਸਾਡੇ ਪਿੱਛੇ ਪਿੱਛੇ ਫੋਟੋਆਂ ਖਿਚਾਉਣ ਨੂੰ ਫਿਰਨ। ਸਾਨੂੰ ਚਾਹੀਦਾ ਕਿ ਦੁਨੀਆ ਸਾਨੂੰ ਪਸੰਦ ਕਰੇ ਨਾ ਕਰੇ, ਕਿਉਂਕਿ ਇਹ ਦੁਨੀਆ ਦਾ ਦਸਤੂਰ ਆ, ਚੜ੍ਹਦੇ ਨੂੰ ਸਲਾਮਾਂ ਕਰਦੇ ਆ ਇਹ। ਜੇ ਰੱਬ ਬਹੁਤ ਜ਼ਿਆਦਾ ਮੀਂਹ ਪਾ ਦੇਵੇ ਤਾਂ ਲੋਕੀ ਕਹਿਣਗੇ ਲੈ ਰੱਬਾ ਹੁਣ ਤੂੰ ਡੋਬ ਹੀ ਦਿੱਤਾ। ਜੇ ਰੱਬ ਕਿਤੇ ਰੋਸ਼ਨੀ ਤੇਜ਼ ਕਰ ਦੇਵੇ ਤਾਂ ਕਹਿਣਾ ਰੱਬਾ ਹੁਣ ਤੂੰ ਧੁੱਪੇ ਹੀ ਸਾੜੇਂਗਾ। ਜੇ ਧੁੰਦਾਂ ਪੈ ਜਾਣ ਤਾਂ ਕਹਿਣਾ ਪਰਮੇਸ਼ਰ ਆਹ ਕੀ ਕਰੀਏ ਨਾ, ਹੁਣ ਕੰਮ ਧੰਦਾ ਵੀ ਕਰਨਾ ਆ। ਜੇ ਧੁੱਪਾਂ ਨਿਕਲੀ ਜਾਣ ਤੇ ਕਹਿਣਾ ਠੰਡ 'ਚ ਵੀ ਰੱਬ ਨਹੀਂ ਤਾਂ ਠੰਡ ਪਾਉਂਦਾ ਚੱਜ ਨਾਲ। ਜੇ ਮੀਂਹ ਪੈ ਗਿਆ ਤਾਂ ਲੋਕਾਂ ਦੀਆਂ ਫਸਲਾਂ ਡੁੱਬ ਜਾਂਦੀਆਂ, ਜੇ ਨਹੀਂ ਪੈਂਦੀਆਂ ਤਾਂ ਫਸਲਾਂ ਉਜਾੜ ਹੋ ਜਾਂਦੀਆਂ। ਰੱਬ ਤੋਂ ਵੀ ਲੋਕ ਖੁਸ਼ ਨਹੀਂ ਹੈਗੇ। ਰੱਬ ਵੀ ਹਰ ਤਰ੍ਹਾਂ ਦਾ ਮੌਸਮ ਮਨੁੱਖ ਤੇ ਲੈ ਕੇ ਆਉਂਦਾ, ਪਰ ਮਨੁੱਖ ਉਹੀ ਚੀਜ਼ ਫੜੂਗਾ ਜਿੱਥੇ ਉਹਦਾ ਨੁਕਸਾਨ ਹੋਇਆ, ਜਿੱਥੇ ਉਹਦੇ ਹਜ਼ਾਰ ਫਾਇਦੇ ਹੋਏ ਉਹ ਚੀਜ਼ ਨਹੀਂ ਫੜੂਗਾ। ਭਾਵ ਕਿ ਜਿਹਦੇ ਹੱਥ 'ਚ ਸਾਡੇ ਸਾਹਾਂ ਦੀ ਡੋਰ ਆ, ਲੋਕ ਪੂਰੇ ਤਰੀਕੇ ਨਾਲ ਉਹਦੇ ਤੋਂ ਖੁਸ਼ ਨਹੀਂ ਹੈਗੇ, ਫਿਰ ਅਸੀਂ ਤਾਂ ਹੁੰਦੇ ਹੀ ਕੌਣ ਆ? ਸਾਡੇ ਤੋਂ ਤਾਂ ਲੋਕਾਂ ਨੂੰ ਮਤਲਬ ਹੀ ਕੀ ਆ ਜਿਹੜਾ ਲੋਕ ਸਾਥੋਂ ਖੁਸ਼ ਹੋਣਗੇ। ਇਸ ਲਈ ਇਨਸਾਨਾਂ ਨੂੰ ਖੁਸ਼ ਕਰਨਾ ਛੱਡ ਕਰਕੇ ਯਹੋਵਾ ਨੂੰ ਖੁਸ਼ ਕਰਨਾ ਸ਼ੁਰੂ ਕਰ ਲਓ, ਕਿਉਂਕਿ ਜਿਹਦਾ ਭਰੋਸਾ ਯਹੋਵਾ ਤੇ ਆ, ਧੰਨ ਉਹ ਮਨੁੱਖ ਆ, ਪਰ ਉਸ ਤੋਂ ਵੀ ਧੰਨ ਉਹ ਮਨੁੱਖ ਆ ਜਿਹਦੇ ਉੱਤੇ ਯਹੋਵਾ ਭਰੋਸਾ ਕਰਦਾ ਆ। ਹਾਲੇਲੂਇਆ। ਮੇਰਾ ਖੁਦਾ ਬਹੁਤ ਮਹਾਨ ਆ। ਕਹਿੰਦਾ ਯਹੋਵਾ ਆਖਦਾ ਆ, ਮੈਨੂੰ ਤੇਰੇ ਤੇ ਭਰੋਸਾ ਆ। ਕਿੰਨਾ ਭਲਾ ਵਚਨ ਹੋਵੇ ਜਦ ਯਹੋਵਾ ਕਵੇ, ਹਾਂ ਮੈਨੂੰ ਤੇਰੇ ਤੇ ਭਰੋਸਾ ਆ। ਹੇ ਮੇਰੀ ਬੇਟੀ, ਹੇ ਮੇਰੇ ਬੇਟੇ, ਮੈਨੂੰ ਮਾਣ ਆ ਤੇਰੇ ਤੇ, ਮੈਨੂੰ ਤੇਰੀ ਜ਼ਿੰਦਗੀ ਪਸੰਦ ਆ, ਤੇਰਾ ਚਾਲ ਚੱਲਣ, ਤੇਰਾ ਨੇਚਰ, ਤੇਰਾ ਬੋਲਣਾ, ਤੇਰਾ ਸੋਚਣਾ, ਤੇਰਾ ਹਰ ਇੱਕ ਕੰਮ ਮੈਨੂੰ ਪਸੰਦ ਆ। ਅਯੂਬ ਦੀ ਤਰ੍ਹਾਂ ਜਦ ਖੁਦਾ ਸਾਡੀ ਅਗਵਾਈ ਭਰੇ, ਕਿੰਨਾ ਭਲਾ ਉਹ ਸਮਾਂ ਹੋਵੇ। ਅੱਜ ਚਾਰ ਲੋਕ ਸਾਡੇ ਵੱਲ ਆ, ਕੱਲ੍ਹ ਦਸ ਹਜ਼ਾਰ ਲੋਕ ਸਾਡੇ ਖਿਲਾਫ ਖੜ੍ਹੇ ਹੋ ਜਾਣਗੇ, ਪਰ ਜਦ ਖੁਦਾ ਸਾਡੇ ਵੱਲ ਆ ਤਾਂ ਭਾਵੇਂ ਦੁਨੀਆ ਦੀ ਕੋਈ ਵੀ ਤਾਕਤ ਸਾਡੇ ਖਿਲਾਫ ਕਿਉਂ ਨਾ ਖੜ੍ਹੀ ਹੋ ਜਾਵੇ, ਉਹ ਸਭ ਸ਼ਰਮਿੰਦਾ ਹੀ ਹੋਵੇਗੀ। ਅਸੀਂ ਦੁਨੀਆ 'ਚ ਆਪਣੀ ਫੇਮ ਬਣਾਉਣ ਨੂੰ ਫਿਰਦੇ ਹਾਂ ਕਿ ਸਾਡਾ ਨਾਮ ਹੋਵੇ, ਲੋਕ ਸਾਨੂੰ ਜਾਣਨ, ਪਰ ਲੋਕ ਇੱਕ ਹਵਾ ਦੇ ਝੋਕੇ ਵਰਗੇ ਆ। ਜਿੱਥੋਂ ਕਿਸੇ ਨੂੰ ਮਤਲਬ ਮਿਲਦਾ ਉਸ ਚੀਜ਼ ਨੂੰ ਫੜ ਲੈਂਦੇ ਆ, ਜਿੱਥੋਂ ਉਹਨਾਂ ਦਾ ਮਤਲਬ ਨਹੀਂ ਹੁੰਦਾ ਉਸ ਚੀਜ਼ ਨੂੰ ਛੱਡ ਦਿੰਦੇ ਆ। ਪਰ ਧੰਨ ਉਹ ਲੋਕ ਆ ਜਿਨ੍ਹਾਂ ਦਾ ਭਰੋਸਾ ਯਹੋਵਾ ਦੇ ਉੱਤੇ ਆ। ਧੰਨ ਉਹ ਲੋਕ ਆ ਜਿਹੜੇ ਯਹੋਵਾ ਆਪਣੇ ਪਰਮੇਸ਼ਰ 'ਚ ਮਗਨ ਔਰ ਆਨੰਦਿਤ ਰਹਿੰਦੇ ਆ। ਧੰਨ ਆ ਉਹ ਮਨੁੱਖ ਜਿਹੜਾ ਆਪਣੇ ਪਰਮੇਸ਼ਰ ਦੀ ਵਿਵਸਥਾ 'ਤੇ ਚੱਲਦਾ ਆ, ਔਰ ਧੰਨ ਆ ਅਤੇ ਸਭ ਤੋਂ ਉੱਤਮ ਅਤੇ ਧੰਨ ਉਹ ਪੁਰਖ ਆ ਜਿਹਦੇ ਉੱਤੇ ਯਹੋਵਾ ਭਰੋਸਾ ਕਰਦਾ ਆ। ਇਸ ਲਈ ਅਸੀਂ ਖੁਦਾ 'ਤੇ ਭਰੋਸਾ ਕਰਦੇ ਹਾਂ, ਇਹ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਹਰ ਕੋਈ ਕਰਦਾ ਆ। ਪਰ ਅਸਲੀ ਮਜ਼ਾ ਉਦੋਂ ਆਵੇ ਜਦ ਖੁਦਾ ਬੋਲੇ ਕਿ ਮੈਨੂੰ ਇਹਦੇ 'ਤੇ ਭਰੋਸਾ ਆ, ਮੈਨੂੰ ਇਹਦੇ 'ਤੇ ਮਾਣ ਆ, ਹਾਂ ਮੈਂ ਇਸ ਤੋਂ ਪ੍ਰਸੰਨ ਆ, ਹਾਂ ਇਹ ਮੇਰੀ ਬੇਟੀ ਅਤੇ ਮੇਰਾ ਬੇਟਾ ਆ। ਸਾਡਾ ਸਭ ਦਾ ਸੰਘਰਸ਼ ਇਹੀ ਹੋਣਾ ਚਾਹੀਦਾ ਕਿ ਅਸੀਂ ਖੁਦਾ ਨੂੰ ਪ੍ਰਸੰਨ ਕਰ ਲਈਏ, ਕਿਉਂਕਿ ਸਾਡੀਆਂ ਬਹੁਤੀਆਂ ਰੁਕਾਵਟਾਂ ਇਸੇ ਕਰਕੇ ਆ ਕਿਉਂਕਿ ਅਸੀਂ ਸੰਸਾਰ ਨੂੰ ਪ੍ਰਸੰਨ ਕਰਨ 'ਚ ਲੱਗੇ ਹੋਏ ਹਾਂ। ਧੰਨ ਉਹ ਪੁਰਖ ਆ ਜਿਹੜਾ ਖੁਦਾ ਨੂੰ ਪ੍ਰਸੰਨ ਕਰ ਲਵੇਗਾ, ਜਿਹਦੇ 'ਤੇ ਯਹੋਵਾ ਭਰੋਸਾ ਕਰੇਗਾ, ਉਹ ਧਰਤੀ ਦੇ ਹਰ ਇੱਕ ਤਾਕਤਵਰ ਪੁਰਖ ਤੋਂ ਵੀ ਜ਼ਿਆਦਾ ਤਾਕਤਵਰ ਹੋਏਗਾ, ਕਿਉਂਕਿ ਕਲਾਮ 'ਚ ਲਿਖਿਆ ਕਿ ਜਦ ਯਹੋਵਾ ਮੇਰੇ ਵੱਲ ਆ ਫਿਰ ਸ਼ੈਤਾਨ ਕੀ ਕਰ ਲਵੇਗਾ ਔਰ ਇਨਸਾਨ ਕੀ ਕਰ ਲਵੇਗਾ। ਕੀ ਕਿਸੇ ਦੀ ਹਿੰਮਤ ਕਿ ਕੋਈ ਸਾਡਾ ਕੁਝ ਵਿਗਾੜ ਦੇਵੇ ਜਦ ਯਹੋਵਾ ਮੇਰੇ ਵੱਲ ਆ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਖੁਦਾ ਦੇ ਹਜ਼ੂਰ ਦੁਆ ਕਰਾਂਗੇ ਕਿ ਐ ਪਰਮੇਸ਼ਰ, ਸਾਡਾ ਨੇਚਰ, ਸਾਡਾ ਚਾਲ ਚੱਲਣ ਐਸਾ ਕਰੋ ਕਿ ਦੁਨੀਆ ਦਾ ਕੋਈ ਸ਼ਖਸ ਸਾਡੇ ਤੇ ਭਰੋਸਾ ਕਰੇ ਨਾ ਕਰੇ, ਪਰ ਤੁਸੀਂ ਸਾਡੀ ਅਗਵਾਈ ਭਰੋ, ਤੁਸੀਂ ਸਾਨੂੰ ਮਜ਼ਬੂਤ ਕਰੋ, ਤੁਹਾਡਾ ਭਰੋਸਾ ਸਾਡੇ ਤੇ ਹੋਵੇ। ਅਤੇ ਜਦ ਯਹੋਵਾ ਪਰਮੇਸ਼ਰ ਨੇ ਸਾਡੇ ਤੇ ਭਰੋਸਾ ਕਰ ਲਿਆ, ਫਿਰ ਸਮਝੋ ਅਸੀਂ ਧਰਤੀ ਅਤੇ ਆਕਾਸ਼ ਦੇ ਰਾਜਿਆਂ ਦੇ ਵਿੱਚ ਗਿਣੇ ਜ਼ਰੂਰ ਜਾਵਾਂਗੇ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਅੱਜ ਦੇ ਇਹਨਾਂ ਪੂਰੇ ਵਚਨਾਂ ਦੇ ਦੁਆਰਾ ਖੁਦਾਵੰਦ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ।
Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਐ ਮੇਰੇ ਮਹਾਨ ਸਾਮਰਥੀ ਖੁਦਾਵੰਦ, ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਤੁਸੀਂ ਦਇਆ ਦੇ ਸਾਗਰ ਔਰ ਅਤਿ ਪਵਿੱਤਰ ਪਰਮੇਸ਼ਰ ਹੋ ਖੁਦਾਵੰਦ, ਤੁਸੀਂ ਰਹਿਮ ਕਰਨ ਵਾਲੇ ਸ਼ਾਂਤੀ ਦੇ ਰਾਜਕੁਮਾਰ ਹੋ ਪ੍ਰਭੂ ਜੀ। ਐ ਮੇਰੇ ਜ਼ਿੰਦਾ ਖੁਦਾਵੰਦ, ਪਿਆਰੇ ਪਰਮੇਸ਼ਰ ਪਿਤਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਮੇਰੇ ਮਹਾਨ ਖੁਦਾਵੰਦ ਕਿ ਰਾਤ ਭਰ ਵਿੱਚ ਤੁਸੀਂ ਸਾਨੂੰ ਸੰਭਾਲਿਆ ਪ੍ਰਭੂ ਜੀ, ਗੂੜ੍ਹੀ ਮਿੱਠੀ ਨੀਂਦ ਦਿੱਤੀ, ਅੱਜ ਦਾ ਨਵਾਂ ਰੌਸ਼ਨ ਦਿਨ ਦਿੱਤਾ ਪਿਤਾ, ਨਵੀਂ ਸਵੇਰ, ਨਵਾਂ ਮੌਕਾ, ਨਵੇਂ ਸਾਹ ਸਾਨੂੰ ਬਖਸ਼ੇ ਪ੍ਰਭੂ ਜੀ। ਆਪਣੀ ਆਸ਼ੀਸ਼ਾਂ ਦੀ ਬਾਰਿਸ਼ ਰੋਜ਼ ਦਿਹਾੜੇ ਤੁਸੀਂ ਸਾਡੇ ਤੇ ਕੀਤੀ ਖੁਦਾ। ਅੱਜ ਦਾ ਇਹ ਨਵਾਂ ਦਿਨ ਖੁਦਾ ਇੱਕ ਨਵੇਂ ਰੂਪ ਅਤੇ ਨਵੇਂ ਮੌਕੇ ਦੇ ਸਰੂਪ 'ਚ ਸਾਨੂੰ ਦਿੱਤਾ ਪ੍ਰਭੂ ਜੀ। ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਖੁਦਾਵੰਦ, ਜੋ ਤੁਸੀਂ ਦਇਆ ਕਰਨ ਵਾਲੇ ਸਾਮਰਥੀ ਪਿਆਰੇ ਪਰਮੇਸ਼ਰ ਹੋ ਪ੍ਰਭੂ ਜੀ। ਤੁਸੀਂ ਆਪਣੀ ਕਿਰਪਾ ਆਸ਼ੀਸ਼ ਦੇ ਵਸੀਲੇ ਸਾਡੀਆਂ ਜ਼ਿੰਦਗੀਆਂ ਦਾ ਬਦਲਾਵ ਕਰਨ ਵਾਲੇ ਪਰਮੇਸ਼ਰ ਹੋ ਪਿਤਾ। ਐ ਮੇਰੇ ਜ਼ਿੰਦਾ ਖੁਦਾਵੰਦ ਪਿਆਰੇ ਪ੍ਰਭੂ ਜੀ, ਅੱਜ ਜਿੰਨੇ ਵੀ ਘਰ ਪਰਿਵਾਰ ਤੁਹਾਡੇ ਹਜ਼ੂਰ ਨੇ ਖੁਦਾਵੰਦ, ਅੱਜ ਇਹਨਾਂ ਸਾਰਿਆਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਖੁਦਾਵੰਦ। ਇਹਨਾਂ ਦੇ ਸਾਰੇ ਹੀ ਦੁੱਖ, ਬੋਝ, ਚਿੰਤਾ, ਪਰੇਸ਼ਾਨੀ ਤੋਂ ਅੱਜ ਤੁਸੀਂ ਇਹਨਾਂ ਨੂੰ ਆਜ਼ਾਦ ਕਰੋ ਖੁਦਾ। ਅੱਜ ਸਾਰੇ ਹੀ ਰੋਗ ਯੀਸ਼ੂ ਨਾਮ 'ਚ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਕੈਂਸਲ ਕਰ ਦਿੱਤੇ ਜਾਣ ਖੁਦਾਵੰਦ। ਹਰ ਇੱਕ ਬੰਧਨ, ਵਬਾ, ਬਿਮਾਰੀ, ਬਿਪਤਾ ਰੱਦ ਹੋ ਜਾਵੇ ਪਿਤਾ ਪਰਮੇਸ਼ਰ ਖੁਦਾ। ਹਰ ਜੋ ਵੀ ਚੀਜ਼ ਇਹਨਾਂ ਦੀ ਠੋਕਰ ਦਾ ਕਾਰਨ ਹੈ ਖੁਦਾ, ਉਸ ਹਰ ਇੱਕ ਠੋਕਰ ਨੂੰ ਇਹਨਾਂ ਦੀ ਜ਼ਿੰਦਗੀ 'ਚੋਂ ਦੂਰ ਕਰ ਦੇ ਪ੍ਰਭੂ ਜੀ। ਜੋ ਵੀ ਪਿਤਾ ਪਰਮੇਸ਼ਰ ਨੂੰ ਤੁਹਾਡੇ ਰਾਜ, ਤੁਹਾਡੇ ਨਾਮ, ਤੁਹਾਡੇ ਵਿਸ਼ਵਾਸ 'ਚ ਕਮਜ਼ੋਰ ਕਰਦੇ, ਉਸ ਹਰ ਇੱਕ ਕਮਜ਼ੋਰੀ ਨੂੰ ਇਹਨਾਂ ਦੀ ਜ਼ਿੰਦਗੀ 'ਚੋਂ ਕੈਂਸਲ ਕਰ ਦੇ ਖੁਦਾ। ਜਿੰਨੀਆਂ ਵੀ ਰੂਹਾਂ ਤੁਹਾਡੇ ਹਜ਼ੂਰ ਨੇ ਖੁਦਾਵੰਦ, ਹਰ ਇੱਕ ਜਾਨ ਪਿਤਾ ਪਰਮੇਸ਼ਰ ਤੁਹਾਡੇ ਨਾਮ ਤੇ ਪੂਰਾ ਭਰੋਸਾ ਕਰਨ ਵਾਲੀ ਹੋ ਜਾਵੇ ਖੁਦਾ। ਇਹਨਾਂ ਦਾ ਪੂਰਾ ਪੂਰਾ ਭਰੋਸਾ ਯਹੋਵਾ ਆਪਣੇ ਪਰਮੇਸ਼ਰ ਦੇ ਉੱਤੇ ਹੋਵੇ ਖੁਦਾ, ਕਿਉਂ ਜੋ ਤੁਸੀਂ ਸੱਚਮੁੱਚ ਦਇਆ ਦੇ ਸਾਗਰ ਔਰ ਅਤਿ ਪਵਿੱਤਰ ਪਰਮੇਸ਼ਰ ਹੋ ਖੁਦਾ। ਆਪਣੇ ਰਹਿਮ, ਆਪਣੇ ਫਜ਼ਲ, ਆਪਣੀ ਕਿਰਪਾ ਦੇ ਵਸੀਲੇ ਤੁਸੀਂ ਸਾਡੀ ਮਦਦ ਕਰਨਾ, ਸਹਾਇਤਾ ਕਰਨਾ ਖੁਦਾਵੰਦ। ਹਰ ਘਰ ਪਰਿਵਾਰ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਪ੍ਰਭੂ ਜੀ। ਜ਼ਿੰਦਾ ਲਹੂ ਦੇ ਵਿੱਚ ਕਵਰ ਕਰਦੇ ਖੁਦਾ। ਤੁਹਾਡੇ ਸ਼ਿਫਾ, ਛੁਟਕਾਰੇ ਔਰ ਆਜ਼ਾਦੀ ਵਾਲੇ ਹੱਥ ਦੇ ਵਸੀਲੇ ਪੂਰੇ ਹੀ ਪਰਿਵਾਰ ਬਲੈਸਡ ਹੋ ਜਾਣ ਖੁਦਾ, ਆਸ਼ੀਸ਼ਿਤ ਹੋ ਜਾਣ ਖੁਦਾਵੰਦ। ਜੋ ਵੀ ਇਹਨਾਂ ਦੇ ਦੁੱਖ, ਬੋਝ, ਚਿੰਤਾ, ਪਰੇਸ਼ਾਨੀਆਂ ਨੇ ਖੁਦਾ, ਹਰ ਇੱਕ ਚਿੰਤਾ, ਬੋਝ, ਪਰੇਸ਼ਾਨੀ ਤੋਂ ਤੁਸੀਂ ਇਹਨਾਂ ਨੂੰ ਆਜ਼ਾਦ ਕਰਨਾ, ਆਪਣੇ ਸੱਜੇ ਔਰ ਫਤਿਹਮੰਦ ਹੱਥ ਦੇ ਵਸੀਲੇ ਇਹਨਾਂ ਦੀ ਮਦਦ ਕਰਨਾ ਖੁਦਾਵੰਦ। ਤੁਹਾਡੀ ਦਇਆ ਕਿਰਪਾ ਇਹਨਾਂ ਦੇ ਘਰਾਂ 'ਚ ਉਤਰੇ ਪਿਤਾ ਜੀ। ਅਸੀਂ ਸੱਚਮੁੱਚ ਖੁਦਾ ਤੁਹਾਡੇ ਨਾਮ ਤੇ ਭਰੋਸਾ ਕਰਦੇ ਹਾਂ, ਪਰ ਧੰਨ ਉਹ ਪੁਰਖ ਆ ਜਿਹਦੇ ਉੱਤੇ ਯਹੋਵਾ ਭਰੋਸਾ ਕਰਦਾ ਹੈ। ਪਿਆਰੇ ਪ੍ਰਭੂ ਜੀ, ਸਾਨੂੰ ਇਸ ਯੋਗ ਬਣਾਓ ਕਿ ਤੁਸੀਂ ਸਾਡੇ ਤੇ ਭਰੋਸਾ ਤੇ ਮਾਣ ਕਰ ਸਕੋ ਖੁਦਾਵੰਦ। ਤੁਸੀਂ ਕਿਹਾ ਕਿ ਸਾਰੀ ਧਰਤੀ ਵਿੱਚ ਅਯੂਬ ਤੋਂ ਬਿਨਾਂ ਹੋਰ ਕੋਈ ਨਹੀਂ ਹੈ, ਪਰ ਖੁਦਾ ਸਾਨੂੰ ਉਹਨਾਂ ਵਿੱਚ ਲੈ ਕੇ ਆਓ ਖੁਦਾ। ਸਾਨੂੰ ਉਸ ਇੱਕ ਤੋਂ ਲੈ ਕੇ ਪਿਤਾ ਬਹੁਤਿਆਂ ਦੀ ਗਿਣਤੀ ਵਿੱਚ ਬਦਲ ਦਿਓ ਪ੍ਰਭੂ ਜੀ। ਪਹਿਲੇ ਇੱਕ ਸੀ ਖੁਦਾ, ਹੁਣ ਲੱਖਾਂ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਐਸੇ ਲੋਕ ਹੋਣ ਜਿਨ੍ਹਾਂ ਦਾ ਨਾਮ ਲੈ ਕੇ ਤੁਸੀਂ ਕਹੋ ਕਿ ਮੈਨੂੰ ਇਹਨਾਂ ਸਭ ਦੇ ਉੱਤੇ ਹੀ ਮਾਣ ਆ ਤੇ ਵਿਸ਼ਵਾਸ ਆ। ਐ ਪਿਆਰੇ ਪ੍ਰਭੂ ਜੀ, ਤੁਹਾਡਾ ਭਰੋਸਾ ਸਾਡੇ ਤੇ ਵਧੇ ਪਿਤਾ ਪਰਮੇਸ਼ਰ। ਅਸੀਂ ਆਪਣੇ ਯਹੋਵਾ ਆਪਣੇ ਪਰਮੇਸ਼ਰ ਦੇ ਨਾਮ 'ਚ ਮਗਨ ਔਰ ਆਨੰਦਿਤ ਰਹਿਣ ਵਾਲੇ ਹੋਈਏ ਖੁਦਾ, ਔਰ ਯਹੋਵਾ ਪਰਮੇਸ਼ਰ ਸਾਡੇ ਤੇ ਭਰੋਸਾ ਕਰੇ। ਸਾਡੀ ਜ਼ਿੰਦਗੀ ਦਾ ਮਕਸਦ ਪ੍ਰਤੀ ਦਿਨ ਤੁਹਾਡੇ ਹੀ ਨਾਮ ਨੂੰ ਮਹਿਮਾ ਦੇਣਾ ਹੋਵੇ ਖੁਦਾ, ਔਰ ਅਸੀਂ ਤੁਹਾਡੇ ਰਾਜ ਦੇ ਵਿੱਚ ਵਾਧੇ ਔਰ ਤਰੱਕੀ ਕਰਦੇ ਜਾਈਏ ਖੁਦਾਵੰਦ। ਸਵਰਗ ਰਾਜ 'ਚ ਸਾਡੇ ਸਭ ਦਾ ਪ੍ਰਤੀਫਲ ਵੱਡਾ ਹੋਵੇ ਖੁਦਾਵੰਦ।
ਅਸੀਂ ਸਭ ਹੀ ਖੁਦਾਵੰਦ ਮਹਿਮਾ ਦੇ ਮੁਕਟ ਦੇ ਤੱਕ ਪਹੁੰਚੇ ਪ੍ਰਭੂ ਜੀ, ਮਹਿਮਾ ਦੇ ਸ਼ਬਦ ਤੁਹਾਡੇ ਹਜ਼ੂਰ ਲੈ ਕੇ ਧੰਨਵਾਦ ਦੀਆਂ ਭੇਟਾਂ ਤੁਹਾਡੇ ਹਜ਼ੂਰ ਚੜਾਈਏ। ਪੂਰੇ ਹੀ ਘਰਾਂ ਪਰਿਵਾਰਾਂ ਨੂੰ ਖੁਦਾ ਤੁਹਾਡੇ ਹੱਥਾਂ 'ਚ ਬਲੈਸ ਕਰਦੇ ਔਰ ਖਾਸ ਕਰਕੇ ਦੁਆ ਕਰਦੇ ਹਾਂ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਾਕ ਹਜ਼ੂਰੀ ਵਿੱਚ ਭੇਜੇ ਨੇ ਪ੍ਰਭੂ ਜੀ। ਲਕਸ਼ ਲਈ ਦੁਆ ਕਰਦੇ ਖੁਦਾਵੰਦ, ਜੋ ਭਰਾ ਨਸ਼ਾ ਕਰਦੇ ਨੇ ਖੁਦਾਵੰਦ, ਹਰ ਇੱਕ ਨਸ਼ੇ ਦੀ ਸਪਿਰਿਟ ਤੋਂ ਇਸ ਭਰਾ ਨੂੰ ਆਜ਼ਾਦ ਕਰੋ ਖੁਦਾਵੰਦ। ਤਾਨੀਆ ਲਈ ਦੁਆ ਕਰਦੇ ਖੁਦਾ, ਇਸ ਭੈਣ ਦੀ ਬੰਦ ਕੁੱਖ ਨੂੰ ਤੁਸੀਂ ਖੋਲੋ ਖੁਦਾ, ਹਰ ਇੱਕ ਕਮੀ ਘਾਟੀ ਕਮਜ਼ੋਰੀ ਨੂੰ ਦੂਰ ਕਰਕੇ ਇਹਨਾਂ ਨੂੰ ਬੇਬੀ ਦੇ ਨਾਲ ਬਲੈਸ ਕਰੋ ਪਿਤਾ ਪਰਮੇਸ਼ਰ। ਨਿਸ਼ਾਨ ਲਈ ਦੁਆ ਕਰਦੇ ਹਾਂ, ਸਰੀਰ ਦੇ ਸਾਰੇ ਹੀ ਰੋਗ ਬਿਮਾਰੀਆਂ ਪਰੇਸ਼ਾਨੀਆਂ ਤੋਂ ਆਜ਼ਾਦ ਕਰਕੇ ਚੰਗੀ ਸਿਹਤ ਨਾਲ ਬਲੈਸ ਕਰੋ ਪ੍ਰਭੂ ਜੀ। ਆਸ਼ੀਸ਼ ਔਰ ਪੌਲਸ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਜੋ ਇਹਨਾਂ ਨੇ ਗਵਰਨਮੈਂਟ ਜੌਬ ਦੇ ਲਈ ਐਗਜ਼ਾਮ ਦਿੱਤੇ ਨੇ ਖੁਦਾ, ਇਹਨਾਂ ਨੂੰ ਉਸ ਜੌਬ ਨੂੰ ਮਿਲਣ ਜਿਨ੍ਹਾਂ ਦੀ ਮਦਦ ਕਰਨਾ ਪਿਆਰੇ ਪ੍ਰਭੂ ਜੀ। ਨਵਨੀਤ ਕੌਰ ਲਈ ਦੁਆ ਕਰਦੇ ਹਾਂ, ਜਿਨ੍ਹਾਂ ਦੇ ਫੇਸ ਤੇ ਬਹੁਤ ਜ਼ਿਆਦਾ ਪਿੰਪਲ ਹੋ ਗਏ ਨੇ ਖੁਦਾਵੰਦ, ਹਰ ਇੱਕ ਕਮਜ਼ੋਰੀ ਘਾਟੀ ਤੋਂ ਉਹਨਾਂ ਨੂੰ ਆਜ਼ਾਦ ਕਰਕੇ ਇਹਨਾਂ ਦੇ ਫੇਸ ਨੂੰ ਕਲੀਅਰ ਕਰੋ ਖੁਦਾਵੰਦ। ਧਰਮਿੰਦਰ ਸਿੰਘ ਲਈ ਦੁਆ ਕਰਦੇ ਖੁਦਾ, ਜਿਨ੍ਹਾਂ ਦੀ ਜੌਬ ਰਿਸਕ ਵਿੱਚ ਹੈ ਖੁਦਾ, ਜੋ ਵੀ ਇਹਨਾਂ ਦੀ ਕੰਪਨੀ ਇੰਪਲੋਈਜ਼ ਨੂੰ ਕੱਢ ਰਹੀ ਹੈ ਖੁਦਾ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਜਿਸ ਰਾਹ ਨੂੰ ਤੁਸੀਂ ਇਹਨਾਂ ਲਈ ਖੋਲ੍ਹਿਆ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ। ਇਸ ਜੌਬ ਨੂੰ ਤੁਸੀਂ ਇਸ ਭਰਾ ਨੂੰ ਦਿੱਤਾ ਖੁਦਾ, ਕੋਈ ਵੀ ਇਸ ਕੰਮ ਨੂੰ ਇਹਨਾਂ ਤੋਂ ਖੋਹ ਨਹੀਂ ਸਕਦਾ ਖੁਦਾਵੰਦ। ਇਹਨਾਂ ਦੇ ਕੰਮ ਨੂੰ ਬਣੇ ਰਹਿਣ 'ਚ ਇਹਨਾਂ ਦੀ ਮਦਦ ਕਰੋ। ਗੁਰਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਵਿਭਚਾਰ ਵਿੱਚ ਨੇ ਖੁਦਾ, ਜਿਸ ਵੀ ਔਰਤ ਦੇ ਨਾਲ ਉਹ ਵਿਭਚਾਰ 'ਚ ਨੇ, ਉਹਨਾਂ ਦੇ ਵੀ ਮਨ ਨੂੰ ਬਦਲੋ ਖੁਦਾ। ਇਹ ਦੋਨੋਂ ਹੀ ਆਪਣੇ ਪਰਿਵਾਰਾਂ ਦਾ ਪ੍ਰਬੰਧ ਕਰਨ ਅਤੇ ਇਸ ਵਿਭਚਾਰ ਤੋਂ ਆਜ਼ਾਦ ਹੋ ਜਾਣ, ਆਪਣੇ ਸਰੀਰਾਂ ਨੂੰ ਪਵਿੱਤਰ ਭੇਟ ਕਰਕੇ ਯਹੋਵਾ ਆਪਣੇ ਪਰਮੇਸ਼ਰ ਦੇ ਹਜ਼ੂਰ ਚੜਾਉਣ ਵਾਲੇ ਹੋ ਜਾਣ ਖੁਦਾਵੰਦ। ਅਸ਼ਵਨੀ ਲਈ ਦੁਆ ਕਰਦੇ ਖੁਦਾਵੰਦ, ਜੋ ਨਵੀਂ ਸ਼ਾਪ ਖਰੀਦਣਾ ਚਾਹੁੰਦੇ ਨੇ ਖੁਦਾ ਅਤੇ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਨੇ, ਇਹਨਾਂ ਨੂੰ ਉਸ ਸ਼ਾਪ ਮਿਲਣ 'ਚ ਇਹਨਾਂ ਦੀ ਮਦਦ ਕਰੋ ਤੇ ਨਵੇਂ ਕਾਰੋਬਾਰਾਂ ਨਾਲ ਇਹਨਾਂ ਨੂੰ ਬਲੈਸ ਕਰੋ ਪ੍ਰਭੂ ਜੀ। ਅੰਗਰੇਜ਼ ਸਿੰਘ ਔਰ ਨੇਹਾ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦੇ ਵੀਜ਼ੇ ਦੀਆਂ ਰੁਕਾਵਟਾਂ ਨੇ ਖੁਦਾ, ਇਹਨਾਂ ਦੇ ਵੀਜ਼ਾ ਨੂੰ ਸਵਰਗ ਰਾਜ 'ਚ ਰਿਲੀਜ਼ ਕਰੋ ਪਿਆਰੇ ਪ੍ਰਭੂ ਜੀ। ਗਗਨਦੀਪ ਲਈ ਦੁਆ ਕਰਦੇ ਖੁਦਾ, ਇਸ ਭੈਣ ਦੇ ਲਈ ਜਿਸ ਵੀ ਸੱਚੇ ਸਾਥੀ ਨੂੰ ਤੁਸੀਂ ਬਣਾਇਆ ਖੁਦਾ, ਉਹ ਸੱਚੇ ਸਾਥੀ ਨੂੰ ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰੋ ਖੁਦਾਵੰਦ। ਇਹਨਾਂ ਦੇ ਮੈਰਿਜ ਦੇ ਰਿਸ਼ਤੇ ਦੇ ਲਈ ਇਹਨਾਂ ਨੂੰ ਬਲੈਸ ਕਰੋ ਖੁਦਾਵੰਦ। ਸੁਰਜੀਤ ਸਿੰਘ ਲਈ ਦੁਆ ਕਰਦੇ ਹਾਂ, ਚੰਗੀ ਸਿਹਤ ਨਾਲ ਬਲੈਸ ਕਰੋ ਖੁਦਾ, ਕਾਰੋਬਾਰਾਂ 'ਚ ਵਾਧਾ ਕਰੋ ਪ੍ਰਭੂ ਜੀ, ਹਰ ਇੱਕ ਕੋਰਟ ਕੇਸ ਤੋਂ ਆਜ਼ਾਦ ਕਰੋ ਖੁਦਾ, ਹਰ ਇੱਕ ਬੰਧਨ ਵਬਾ ਬਿਮਾਰੀ ਨੂੰ ਕੈਂਸਲ ਕਰਦੇ ਪਿਤਾ, ਚੰਗੀ ਸਿਹਤ ਨਾਲ ਬਲੈਸ ਕਰੋ ਪ੍ਰਭੂ ਜੀ। ਪਰਵੇਜ਼ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਸ ਭਰਾ ਨੂੰ ਨਵੇਂ ਘਰ ਨਾਲ ਬਲੈਸ ਕਰੋ ਖੁਦਾ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰੋ। ਪੂਜਾ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਜੇ ਤੁਹਾਡੇ ਹਜ਼ੂਰ ਫਾਸਟਿੰਗ ਕਰਦੇ ਨੇ ਖੁਦਾਵੰਦ, ਇਹਨਾਂ ਨੂੰ ਆਪਣੇ ਫਾਸਟਿੰਗ ਦੇ ਵਿੱਚ ਹੋਰ ਵੀ ਬਹੁਤਾਇਤ ਨਾਲ ਮਸਹ ਦੇਣਾ ਪ੍ਰਭੂ ਜੀ। ਪੂਰਾ ਘਰ ਪਰਿਵਾਰ ਬਲੈਸਡ ਔਰ ਆਸ਼ੀਸ਼ਿਤ ਹੋ ਜਾਵੇ, ਪਰਿਵਾਰ ਦਾ ਹਰ ਇੱਕ ਜਨ ਤੁਹਾਡੇ ਨਾਮ ਤੇ ਵਿਸ਼ਵਾਸ ਕਰਨ ਵਾਲਾ ਹੋਵੇ ਪ੍ਰਭੂ ਜੀ। ਕ੍ਰਿਸ਼ਨਾ ਬਾਈ ਲਈ ਦੁਆ ਕਰਦੇ ਖੁਦਾ, ਇਸ ਪੂਰੇ ਹੀ ਪਰਿਵਾਰ ਦੇ ਚਿੰਤਾ, ਦੁੱਖ, ਬੋਝ, ਪਰੇਸ਼ਾਨੀ ਤੋਂ ਇਹਨਾਂ ਨੂੰ ਆਜ਼ਾਦ ਕਰਕੇ ਪੂਰੇ ਹੀ ਪਰਿਵਾਰ ਵਿੱਚ ਆਪਸੀ ਪਿਆਰ, ਮੇਲ ਮਿਲਾਪ, ਸੱਚੀ ਸ਼ਾਂਤੀ ਅਤੇ ਆਪਸੀ ਸਹਿਮਤੀ ਬਣਾਓ ਪਿਤਾ ਜੀ। ਸੰਦੀਪ ਸਿੰਘ ਲਈ ਦੁਆ ਕਰਦੇ ਹਾਂ, ਜੋ ਵਾਰ-ਵਾਰ ਫੇਲੀਅਰ ਨੂੰ ਫੇਸ ਕਰ ਰਹੇ ਨੇ ਖੁਦਾਵੰਦ, ਜੋ ਵੀ ਇਸ ਭਰਾ ਦੀ ਜ਼ਿੰਦਗੀ 'ਚ ਤੁਹਾਡੀ ਪਾਕ ਮਰਜ਼ੀ ਉਸ ਨੂੰ ਪੂਰਿਆਂ ਕਰੋ। ਜੋ ਸ਼ੈਤਾਨੀ ਰੁਕਾਵਟਾਂ ਨੇ ਉਹਨਾਂ ਨੂੰ ਦੂਰ ਕਰਕੇ ਇਹਨਾਂ ਦੇ ਵੀਜ਼ਾ ਦੇ ਨਾਲ ਇਹਨਾਂ ਨੂੰ ਬਲੈਸ ਕਰੋ ਪਿਤਾ ਪਰਮੇਸ਼ਰ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਲਈ ਪਿਆਰੇ ਖੁਦਾਵੰਦ, ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਜੀ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਆਰੇ ਖੁਦਾਵੰਦ। ਅੱਜ ਤੋਂ ਇਹ ਜ਼ਿੰਦਾ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਜਦ ਵੀ ਰੋਗ ਬਿਮਾਰੀ ਤੋਂ ਲਗਾਇਆ ਜਾਵੇ, ਸਾਰੇ ਹੀ ਰੋਗ, ਬੰਧਨ, ਵਬਾ, ਬਿਮਾਰੀਆਂ ਨਾਸ਼, ਭਸਮ, ਖਤਮ ਹੋ ਜਾਣ ਖੁਦਾਵੰਦ। ਜਦ ਵੀ ਪਿਤਾ ਪਰਮੇਸ਼ਰ ਕਾਰੋਬਾਰ ਦੇ ਸਥਾਨ ਤੇ ਲਗਾਇਆ ਜਾਵੇ, ਕਾਰੋਬਾਰਾਂ 'ਚ ਵਾਧਾ ਹੋਵੇ ਪਿਤਾ ਪਰਮੇਸ਼ਰ ਖੁਦਾਵੰਦ। ਸਾਰੇ ਹੀ ਰੋਗਾਂ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰਦੇ ਖੁਦਾ, ਚੰਗੀ ਸਿਹਤ ਨਾਲ ਬਲੈਸ ਕਰਦੇ ਪ੍ਰਭੂ ਜੀ। ਹਰ ਇੱਕ ਬੰਧਨ, ਰੁਕਾਵਟ ਉਹਨਾਂ ਦੀ ਜ਼ਿੰਦਗੀ 'ਚੋਂ ਕੈਂਸਲ ਕਰਦੇ ਖੁਦਾਵੰਦ। ਇਸ ਪੂਰੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਜ਼ਿੰਦਾ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।